ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ V9 Punjabi channel ਤੇ ਮੈਂ ਹਾਂ ਤੁਹਾਡੇ ਨਾਲ inderpreet sanghera, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਦਾ ਨਾਰਥ punjabi news show, ਜਿੱਥੇ ਗੱਲਬਾਤ ਕੈਨੇਡਾ ਤੇ ਅਮਰੀਕਾ ਦੀਆਂ ਤਮਾਮ ਵੱਡੀਆਂ ਖਬਰਾਂ ਦੀ ਕਰਾਂਗੇ। ਸਭ ਤੋਂ ਪਹਿਲਾਂ ਸ਼ੋਅ ਵਿੱਚ ਸਵਾਗਤ ਕਰ ਲੈਂਦੇ ਆ mandeep singh tut ਦਾ। ਮਨਦੀਪ ਜੀ, ਬਹੁਤ-ਬਹੁਤ ਸਵਾਗਤ ਹੈ।
ਜਿੰਦਪ੍ਰੀਤ ਜੀ, ਤੁਹਾਨੂੰ ਵੀ ਤੇ V9 Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਾਲੇ ਦਰਸ਼ਕਾਂ ਨੂੰ ਅਪੀਲ ਕਿ ਖਬਰਾਂ ਚੰਗੀਆਂ ਲੱਗੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਜੀ ਬਿਲਕੁਲ। ਜੇਕਰ ਮਨਦੀਪ ਜੀ ਖਬਰਾਂ ਦੀ ਗੱਲ ਕਰੀਏ ਤਾਂ ਅੱਜ ਦਾ ਦਿਨ ਜੋ ਖਬਰਾਂ ਸਾਹਮਣੇ ਆਈਆਂ ਨੇ ਉੱਥੇ ਜਾਣਕਾਰੀ ਦੇਵਾਂਗੇ, ਜਿੱਥੇ 30 ਜਿਹੜੇ ਟਰੱਕ ਡਰਾਈਵਰ ਨੇ ਉਹਨਾਂ ਨੂੰ ਫੜਿਆ ਗਿਆ ਹੈ, ਕੈਲੀਫੋਰਨੀਆ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਇਸ ਦੇ ਵਿੱਚ ਕੁਝ ਪੰਜਾਬੀਆਂ ਦੇ ਨਾਮ ਵੀ ਸਾਹਮਣੇ ਆਏ ਨੇ। ਇਸ ਤੋਂ ਇਲਾਵਾ ਹੁਣ ਟਰੰਪ ਪ੍ਰਸ਼ਾਸਨ ਜਿਹੜਾ ਹੈ ਉਹ ਸਿਟੀਜ਼ਨਸ਼ਿਪ ਜਿਨ੍ਹਾਂ ਨੇ ਹਾਸਲ ਕਰ ਲਈ ਹੈ ਉਹਨਾਂ ਦੇ ਵੀ ਪਿੱਛੇ ਪੈਣ ਦੀ ਤਿਆਰੀ ਕਰ ਰਿਹਾ ਹੈ, ਜਿੱਥੇ ਕੋਟਾ ਤੈਅ ਕੀਤਾ ਜਾ ਸਕਦਾ ਹੈ ਕਿ ਇੱਕ ਮਹੀਨੇ ਦੇ ਵਿੱਚ ਕਿੰਨੇ ਜਿਹੜੇ ਲੋਕ ਨੇ ਉਹਨਾਂ ਦੀ ਸਿਟੀਜ਼ਨਸ਼ਿਪ ਵਾਪਸ ਲਈ ਜਾਣੀ ਹੈ। ਇਸ ਤੋਂ ਇਲਾਵਾ ਪੰਜਾਬੀਆਂ ਦੇ ਯਾਰਡ ਦੇ ਵਿੱਚ ਪੰਜਾਬੀ ਚੋਰੀ ਕਰਨ ਆਏ, ਇਹ ਵੀ ਮਾਮਲਾ ਇਸ ਵੇਲੇ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਉਸ ਬਾਰੇ ਡਿਟੇਲ ਦੇਵਾਂਗੇ। ਤੁਹਾਡੇ ਵਾਲੇ ਪਾਸੇ ਤੋਂ ਕਿਹੜੀਆਂ ਖਬਰਾਂ ਨੇ?
ਬਿਲਕੁਲ ਜੀ, ਕੈਨੇਡਾ ਤੋਂ ਵੀ ਕਾਫੀ ਅਹਿਮ ਖਬਰਾਂ ਨੇ ਇੰਦਰਪ੍ਰੀਤ ਜੀ, ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਇੱਕ 22 ਸਾਲ ਦੇ ਪੰਜਾਬੀ ਨੌਜਵਾਨ ਨੂੰ 7.5 ਸਾਲ ਦੀ ਕੈਦ ਹੋਈ ਆ, ਜੋ ਮਸਲਾ ਬਹੁਤ ਵੱਡਾ ਚੱਲ ਰਿਹਾ ਸੀ ਕੈਨੇਡਾ ਦੇ ਵਿੱਚ, ਖਾਸ ਤੌਰ ਤੇ ਪੰਜਾਬੀ ਬਿਜ਼ਨਸ ਕਮਿਊਨਿਟੀ ਦੇ ਵਿੱਚ ਜੋ ਫਿਰੌਤੀਆਂ ਮੰਗੀਆਂ ਜਾ ਰਹੀਆਂ ਸੀਗੀਆਂ, ਗੋਲੀਆਂ ਚੱਲ ਰਹੀਆਂ ਸੀ, ਉਸ ਕੇਸ ਦੇ ਵਿੱਚ ਇੱਕ ਡਿਵੈਲਪਮੈਂਟ ਹੋਈ, ਉਸ ਦੀ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਹੈਲਥ ਕੇਅਰ ਦੀ। ਕੈਨੇਡਾ ਦੇ ਵਿੱਚ ਇੱਕ ਹੋਰ ਹਾਦਸਾ ਵਾਪਰਿਆ, ਜਿੱਥੇ ਕਿ 8 ਘੰਟੇ ਇੱਕ ਵਿਅਕਤੀ ਆਪਣੀ ਛਾਤੀ ਦਾ ਦਰਦ ਲੈ ਕੇ ਬੈਠਾ ਰਿਹਾ ਐਮਰਜੈਂਸੀ ਵੇਟਿੰਗ ਦੇ ਵਿੱਚ, ਰੂਮ ਦੇ ਵਿੱਚ, ਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਬਹੁਤ ਸਾਰੇ ਸਵਾਲ ਖੜ੍ਹੇ ਹੋ ਰਹੇ ਨੇ, ਉਸ ਉੱਤੇ ਗੱਲਬਾਤ ਕਰਾਂਗੇ। ਤੇ ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਇੱਕ ਹੋਰ ਜੋ ਭਾਰਤੀ ਵਿਦਿਆਰਥੀ ਸੀ, ਉਸ ਦਾ ਕਤਲ ਹੋਇਆ, ਉਸ ਤੇ ਗੋਲੀਆਂ ਲੱਗੀਆਂ ਨੇ, ਉਸ ਸੰਬੰਧੀ ਜਾਣਕਾਰੀ ਸਾਂਝੀ ਕਰਾਂਗੇ।
ਜੀ ਬਿਲਕੁਲ ਮਨਦੀਪ ਜੀ, ਸ਼ੁਰੂਆਤ ਦੇ ਵਿੱਚ ਐਕਸਟੋਰਸ਼ਨ ਦੇ ਮਾਮਲੇ ਦੇ ਨਾਲ ਜੁੜੀ ਹੋਈ ਖਬਰ ਦਾ ਜ਼ਿਕਰ ਕਰ ਲੈਂਦੇ ਹਾਂ। ਵੈਸੇ ਤਾਂ ਅਸੀਂ ਕੈਨੇਡਾ ਤੋਂ ਹੁਣ ਤੱਕ ਕਈ ਮਾਮਲੇ ਜੋ ਇਸ ਦੇ ਨਾਲ ਸੰਬੰਧਿਤ ਨੇ ਉਹਨਾਂ ਦੇ ਉੱਪਰ ਚਰਚਾ ਕਰ ਚੁੱਕੇ ਹਾਂ, ਪਰ ਜਿਹੜਾ ਤਾਜ਼ਾ ਮਾਮਲਾ ਸਾਹਮਣੇ ਆਇਆ ਇਸ ਦੇ ਵਿੱਚ ਹੁਣ ਪੰਜਾਬੀ ਦਾ ਨਾਮ ਸਾਹਮਣੇ ਆਇਆ, ਜਿੱਥੇ ਦੱਸਿਆ ਜਾ ਰਿਹਾ ਹੈ ਵੀ ਉਹਨੂੰ ਹੁਣ ਸਜ਼ਾ ਵੀ ਸੁਣਾਈ ਗਈ ਹੈ। ਇਸ ਦੇ ਬਾਰੇ ਡਿਟੇਲ ਦੇ ਦਿਓ।
ਜੀ ਬਿਲਕੁਲ ਇੰਦਰਪ੍ਰੀਤ ਜੀ, ਪੂਰੇ ਕੈਨੇਡਾ ਭਰ 'ਚ ਪਿਛਲੇ ਕੁਝ ਸਮੇਂ ਤੋਂ ਇਹ ਮਾਮਲੇ ਸਾਹਮਣੇ ਆ ਰਹੇ ਸੀਗੇ, ਜਿਸ ਦੇ ਵਿੱਚ ਬਿਜ਼ਨਸ ਭਾਈਚਾਰੇ ਉੱਤੇ ਉਸ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਫਿਰੌਤੀਆਂ ਮੰਗੀਆਂ ਜਾ ਰਹੀਆਂ ਸੀਗੀਆਂ। ਪਰ ਐਡਮੰਟਨ ਦੇ ਵਿੱਚ ਕੁਝ ਇੱਕ ਵੱਖਰਾ ਹੋ ਰਿਹਾ ਸੀ। ਉੱਥੇ ਜਿਹੜੇ ਘਰ ਸੀ ਉਹਨਾਂ ਨੂੰ ਅੱਗ ਲਾਈ ਜਾ ਰਹੀ ਸੀ, ਉਹਨਾਂ ਨੂੰ ਸਾੜਿਆ ਜਾ ਰਿਹਾ ਸੀ, ਇੱਥੇ ਗੋਲੀਆਂ ਵੀ ਚੱਲ ਰਹੀਆਂ ਸੀ। ਨਾਲ ਦੀ ਨਾਲ ਜੋ ਬਿਲਡਰ ਨੇ ਉਹਨਾਂ ਦੇ ਉੱਤੇ ਪ੍ਰੈਸ਼ਰ ਬਣਾਉਣ ਲਈ, ਉਹਨਾਂ ਦੇ ਉੱਤੇ ਦਬਾਅ ਬਣਾਉਣ ਲਈ ਉਹਨਾਂ ਦੇ ਬਣਾਏ ਹੋਏ ਜਿਹੜੇ ਘਰ ਸੀਗੇ, ਕੁਝ ਬਣੇ ਹੋਏ ਸੀ, ਕੁਝ ਅੱਧ ਬਣੇ ਸੀਗੇ, ਉਹਨਾਂ ਨੂੰ ਸਾੜਿਆ ਜਾ ਰਿਹਾ ਸੀਗਾ। ਇਸ ਸੰਬੰਧੀ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਉਹ ਸਾਹਮਣੇ ਆਈਆਂ ਸੀ ਤੇ ਉਹਨਾਂ ਖਬਰਾਂ ਦੇ ਵਿੱਚ ਉਸ ਤੋਂ ਬਾਅਦ ਐਡਮੰਟਨ ਦੇ ਵਿੱਚ ਕੁਝ ਗ੍ਰਿਫਤਾਰੀਆਂ ਵੀ ਹੋਈਆਂ ਤੇ ਹੁਣ ਉਸ ਵਿੱਚੋਂ ਇੱਕ ਕੇਸ ਜਿਹੜਾ ਸਿਰੇ ਲੱਗਾ, ਜਿਸ ਦੇ ਵਿੱਚ 22 ਸਾਲ ਦੇ parminder singh ਨੂੰ, ਜੋ 2018 ਦੇ ਵਿੱਚ ਕੈਨੇਡਾ ਆਇਆ ਸੀ, ਉਸ ਨੂੰ 7.5 ਸਾਲ ਦੀ ਜਿਹੜੀ ਸਜ਼ਾ ਉਹ ਸੁਣਾਈ ਗਈ ਆ। ਸੋ ਇਸ ਦੌਰਾਨ ਜੋ ਹੁਣ ਤੱਕ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਵਿੱਚ ਦੱਸਿਆ ਗਿਆ ਕਿ ਇਸ ਨੌਜਵਾਨ ਨੂੰ 19 ਅਕਤੂਬਰ 2023 ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਦੌਰਾਨ ਵੀ ਇੱਕ ਅਸੀਂ ਕਹਿ ਸਕਦੇ ਹਾਂ ਇਸ ਦੀ ਟਾਈਮਿੰਗ ਇਸ ਤਰੀਕੇ ਦੀ ਰਹੀ ਜਾਂ ਕੁਝ ਫਿਲਮੀ ਤਰੀਕੇ ਦਾ ਇਸ ਤਰੀਕੇ ਦਾ ਹੋਇਆ, ਕਿਉਂਕਿ ਜਿਹੜੇ ਕੁਝ ਬਿਲਡਰ ਸੀਗੇ ਉਹਨਾਂ ਨੂੰ ਕਾਲਾਂ ਜਾ ਰਹੀਆਂ ਸੀਗੀਆਂ, ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਸੀ ਉਹ ਟਿਕਾਣਿਆਂ ਤੇ ਗੋਲੀਆਂ ਵੀ ਚਲਾਈਆਂ ਜਾ ਰਹੀਆਂ ਸੀਗੀਆਂ। ਤੇ ਇਸੇ ਦੌਰਾਨ ਹੀ ਜਿਹੜਾ ਇੱਕ ਸਾਰਜੈਂਟ ਸੀਗਾ ਜਿਸ ਦਾ ਨਾਮ ਰਾਇਨ ਫੈਰੀ ਦੱਸਿਆ ਜਾ ਰਿਹਾ, ਜੋ ਉਸ ਬਿਲਡਰ ਜਿਹੜੇ ਸੀਗੇ ਉਹਨਾਂ ਦੇ ਘਰੇ ਗਿਆ ਹੋਇਆ ਸੀਗਾ ਉਹਨਾਂ ਨਾਲ ਗੱਲਬਾਤ ਕਰਨ ਲਈ। ਇਸੇ ਦੌਰਾਨ ਹੀ ਦੱਸਿਆ ਜਾ ਰਿਹਾ ਕਿ parminder singh ਆਉਂਦਾ ਆ, ਬਿਲਕੁਲ ਸਾਰਜੈਂਟ ਸਾਹਮਣੇ ਉਸ ਦੀ ਕਾਰ ਦੇਖ ਰਿਹਾ ਹੁੰਦਾ ਤੇ ਇਸੇ ਦੌਰਾਨ ਹੀ ਉੱਥੋਂ 9 ਗੋਲੀਆਂ ਜਿਹੜੀਆਂ ਚਲਾਈਆਂ ਜਾਂਦੀਆਂ ਨੇ parminder singh ਦੇ ਵੱਲੋਂ ਤੇ ਉੱਥੋਂ ਫਰਾਰ ਹੋ ਜਾਂਦਾ। ਜਿਸ ਤੋਂ ਬਾਅਦ ਉਹ ਜਿਹੜਾ ਸਾਰਜੈਂਟ ਸੀਗਾ ਉਹ ਇਸ ਗੱਡੀ ਦਾ ਪਿੱਛਾ ਕਰਦਾ ਤੇ ਕਾਫੀ ਦੇਰ ਪਿੱਛਾ ਕਰਨ ਤੋਂ ਬਾਅਦ ਜਿਹੜਾ ਪਰਮਿੰਦਰ ਸੀਗਾ ਉਹ ਗੱਡੀ ਰੋਕ ਲੈਂਦਾ ਤੇ ਉਸ ਤੋਂ ਬਾਅਦ ਗੱਡੀ ਰੋਕ ਕੇ ਫਿਰ ਉਹ ਜਿਹੜੀ ਪਿਸਤੌਲ ਹੈ ਉਹ ਉਸ ਆਫੀਸਰ ਦੇ ਉੱਤੇ, ਸਾਰਜੈਂਟ ਉੱਤੇ ਤਾਣ ਦਿੰਦਾ, ਪਰ ਉਸ ਦੇ ਵੱਲੋਂ ਗੋਲੀ ਨਹੀਂ ਚਲਾਈ ਜਾਂਦੀ ਤੇ ਇਸ ਤੋਂ ਬਾਅਦ ਉਹ ਗੱਡੀ ਛੱਡ ਕੇ ਪੈਦਲ ਫਰਾਰ ਹੋ ਜਾਂਦਾ, ਜਿਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਸੋ ਇਸ ਤਰੀਕੇ ਨਾਲ ਇਹਦੀ ਜਿਹੜੀ ਗ੍ਰਿਫਤਾਰੀ ਉਹ ਹੋਈ ਸੀਗੀ। ਉਸ ਤੋਂ ਬਾਅਦ ਫਿਰ ਟਰਾਇਲ ਚੱਲਦੇ ਰਹੇ ਤੇ ਅੱਜ ਇਸ ਕੇਸ ਦੇ ਵਿੱਚ ਇਹ ਫੈਸਲਾ ਸੁਣਾਇਆ ਗਿਆ, ਜਿਸ ਦੇ ਵਿੱਚ ਉਹਨੂੰ 7.5 ਸਾਲ ਦੀ ਕੈਦ ਜਿਹੜੀ ਹੋਈ ਆ। ਸੋ ਉਸ ਤੋਂ ਬਾਅਦ ਇਹ ਹਿਰਾਸਤ ਦੇ ਵਿੱਚ ਸੀਗਾ। ਸੋ ਹੁਣ ਉਸ ਨੂੰ 4 ਸਾਲ ਹੋਰ ਜਿਹੜੀ ਜੇਲ੍ਹ ਉਹ ਕੱਟਣੀ ਪੈਣੀ ਆ, ਕਿਉਂਕਿ ਉਹ ਕੈਨੇਡਾ ਦਾ ਨਾਗਰਿਕ ਨਹੀਂ। ਇਸ ਕਰਕੇ ਉਸ ਦੇ ਵਕੀਲ ਵੱਲੋਂ ਇਹ ਖਦਸ਼ਾ ਜਤਾਇਆ ਜਾ ਰਿਹਾ ਕਿ ਸਜ਼ਾ ਪੂਰੀ ਹੋਣ ਤੋਂ ਬਾਅਦ ਪਰਮਿੰਦਰ ਨੂੰ ਜਿਹੜਾ ਉਹ ਕੈਨੇਡਾ ਤੋਂ ਡਿਪੋਰਟ ਕੀਤਾ ਜਾ ਸਕਦਾ, ਵਾਪਸ ਉਸ ਨੂੰ ਭਾਰਤ ਭੇਜਿਆ ਜਾ ਸਕਦਾ। ਸੋ ਇਸ ਕੇਸ ਦੇ ਵਿੱਚ ਜੋ ਹੁਣ ਤੱਕ ਜਾਣਕਾਰੀ ਸਾਹਮਣੇ ਆਈ ਆ ਕਿ ਜਿੱਥੇ ਗੋਲੀਆਂ ਚੱਲਣ ਦੀ ਘਟਨਾ ਤਾਂ ਵਾਪਰੀ, ਉਸ ਦੇ ਨਾਲ ਹੀ ਕੁਝ ਕੇਸਾਂ ਦੇ ਵਿੱਚ ਇਸ ਨੂੰ ਕੁਝ ਇਮਾਰਤਾਂ ਨੂੰ ਅੱਗ ਲਾਉਣ ਦੇ ਮਾਮਲੇ ਵੀ ਜਿਹੜੇ ਉਹ ਸਾਹਮਣੇ ਆਏ ਨੇ, ਜੋ ਇਸ ਦੇ ਨਾਲ ਜੁੜੇ ਹੋ ਸਕਦੇ ਨੇ। ਇਸ ਤੋਂ ਇਲਾਵਾ ਇਸ ਨੇ ਇਹ ਵੀ ਮੰਨਿਆ, ਜੋ ਦੋਸ਼ ਕਬੂਲ ਕੀਤੇ ਨੇ ਉਹਦੇ ਵਿੱਚ, ਕਿ ਇੱਕ ਹੋਰ ਕਿਸੇ ਜਿਹੜਾ ਗੈਂਗ ਮੁਖੀ ਸੀਗਾ ਉਹਨਾਂ ਦੇ ਕਹਿਣ ਦੇ ਉੱਤੇ, ਉਹਨਾਂ ਦੇ ਨਿਰਦੇਸ਼ਾਂ ਉੱਤੇ ਉਹਨੇ ਇਹ ਸਾਰੀਆਂ ਘਟਨਾਵਾਂ ਕੀਤੀਆਂ ਸੀਗੀਆਂ। ਤੇ ਇਸ ਦੇ ਵਿੱਚ ਜਿਹੜਾ ਇੱਕ ਸਰਗਨਾ ਜੋ ਦੱਸਿਆ ਜਾ ਰਿਹਾ ਇਸ ਗਰੋਹ ਦਾ, ਉਹਦਾ ਨਾਮ ਮਨਿੰਦਰ ਸਿੰਘ ਧਾਲੀਵਾਲ, ਜੋ ਕਿ ਇਸ ਵਕਤ ਦੁਬਈ ਦੇ ਵਿੱਚ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਹਾਲਾਂਕਿ ਉਹ ਕੈਨੇਡਾ ਤੋਂ ਭੱਜ ਕੇ ਦੁਬਈ ਚਲਾ ਗਿਆ ਸੀ, ਇੱਥੇ ਦੁਬਈ ਦੀ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਉਸ ਦੀ ਹਵਾਲਗੀ ਦੀ ਗੱਲ ਵੀ ਚੱਲ ਰਹੀ ਆ। ਸੋ ਇਸੇ ਦੌਰਾਨ ਹੀ ਹੁਣ parminder singh ਨੂੰ, ਜੋ ਕਿ 2018 ਵਿੱਚ ਕੈਨੇਡਾ ਆਇਆ ਸੀ, 4 ਸਾਲ ਹੋਰ ਜੇਲ੍ਹ ਵਿੱਚ ਰੱਖ ਕੇ ਉਸ ਤੋਂ ਬਾਅਦ ਉਸ ਨੂੰ ਡਿਪੋਰਟ ਕੀਤਾ ਜਾ ਸਕਦਾ ਆ। ਸੋ ਇਸ ਤਰੀਕੇ ਦੀਆਂ ਜਾਣਕਾਰੀ ਇੰਦਰਪ੍ਰੀਤ ਜੀ ਇਸ ਮਾਮਲੇ ਸਾਹਮਣੇ ਆਈਆਂ ਨੇ, ਜੋ ਕਿ ਕਾਫੀ ਕੁਝ ਹੈਰਾਨ ਕਰਨ ਵਾਲੀਆਂ ਵੀ ਨੇ ਵੀ ਕਿਸ ਤਰੀਕੇ ਨਾਲ ਇਹ ਸਾਰਾ ਕੁਝ ਵਾਪਰ ਰਿਹਾ ਸੀਗਾ। ਇੱਥੋਂ ਤੱਕ ਵੀ ਦਾਅਵਾ ਕੀਤਾ ਜਾ ਰਿਹਾ ਕਿ ਜਦੋਂ ਟਰਾਇਲ ਚੱਲ ਰਿਹਾ ਸੀਗਾ ਇਸ ਦਾ ਇਸ ਕੇਸ ਦੇ ਵਿੱਚ, ਤੇ ਉਸ ਦੌਰਾਨ ਵੀ ਜਿਹੜਾ ਸੀ ਇਹ ਆਪਣੇ ਗੈਂਗ ਨੂੰ ਨਿਰਦੇਸ਼ ਦਿੰਦਾ ਰਿਹਾ ਕਿ ਜਿਹੜਾ ਇਹ ਸਾਰਾ ਕੰਮ ਉਹ ਜਾਰੀ ਰੱਖਿਆ ਜਾਵੇ। ਸੋ ਬਹੁਤ ਸਾਰੀਆਂ ਮਾਮਲਿਆਂ ਦੇ ਵਿੱਚ ਇਹ ਸਾਰਾ ਕੁਝ ਚੱਲ ਰਿਹਾ ਸੀਗਾ। ਹੁਣ ਤੱਕ 5 ਕੁ ਜਾਣਿਆਂ ਨੂੰ ਇਸ ਮਾਮਲੇ ਦੇ ਵਿੱਚ ਜਿਹੜਾ ਉਹਨਾਂ ਉੱਤੇ ਕਾਰਵਾਈ ਹੋ ਚੁੱਕੀ ਆ। ਅਸੀਂ ਪਹਿਲਾਂ ਏਪੀ ਢਿੱਲੋਂ ਦੇ ਮਾਮਲੇ 'ਚ ਦੇਖਿਆ ਕਿ ਉਹਦੇ ਘਰ ਤੇ ਗੋਲੀਆਂ ਚਲਾਉਣ ਵਾਲਿਆਂ ਨੂੰ ਵੀ ਜਿਹੜਾ ਸੀ ਉਹ ਸਜ਼ਾ ਹੋਈ ਆ। ਇਸ ਦੇ ਨਾਲ ਨਾਲ ਜਿਹੜਾ ਵਾ 5 ਜਾਣਿਆਂ ਨੂੰ ਡਿਪੋਰਟ ਕਰਨ ਦੀ ਗੱਲ ਵੀ ਜਿਹੜਾ ਉਹ ਕੈਨੇਡਾ ਬਾਰਡਰ ਸਰਵਿਸ ਏਜੰਸੀ ਆਖ ਚੁੱਕੀ ਆ ਤੇ ਹੁਣ parminder singh ਨੂੰ ਜਿਹੜੀ ਇਸ ਕੇਸ ਦੇ ਵਿੱਚ ਸਜ਼ਾ ਹੋਈ ਆ। ਹੋਰ ਵੀ ਕਈ ਗ੍ਰਿਫਤਾਰੀਆਂ ਹੋਈਆਂ ਸੀ ਐਡਮਿੰਟਨ ਦੇ ਵਿੱਚ। ਸੋ ਦੇਖਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਕੇਸਾਂ ਦੇ ਵਿੱਚ ਹੋਰ ਕੀ ਕੀ ਹੁੰਦਾ ਆ।
ਪਰ ਫਿਲਹਾਲ ਜਿਹੜਾ ਵਾ ਇਸ ਦੌਰਾਨ ਇਸ ਨੌਜਵਾਨ parminder singh ਨੇ, ਜਿਸ ਦੀ ਉਮਰ ਮਹਿਜ 22 ਸਾਲ ਆ, ਉਸਨੇ ਆਪਣੇ ਦੋਸ਼ ਕਬੂਲ ਲਏ ਨੇ ਤੇ ਉਸ ਨੂੰ ਸਜ਼ਾ ਜਿਹੜੀ ਉਹ ਸੁਣਾ ਦਿੱਤੀ ਗਈ ਹੈ। ਤੇ ਹੁਣ ਇੰਦਰਪ੍ਰੀਤ ਜੀ, ਆਪਾਂ ਗੱਲਬਾਤ ਕਰਦੇ ਹਾਂ ਅਮਰੀਕਾ ਦੀ। ਅਮਰੀਕਾ ਦੇ ਵਿੱਚ ਵੀ ਕਾਫੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਆ। ਆਪਾਂ ਸਾਰਿਆਂ ਨੂੰ ਪਤਾ ਪਿਛਲੇ ਸਮੇਂ ਕਿੰਨੀਆਂ ਖਬਰਾਂ ਜਿਹੜੀਆਂ ਆਈਆਂ ਸੀ, ਇਹਦੇ ਵਿੱਚ ਵੱਖ-ਵੱਖ ਮੁਲਕਾਂ ਦੇ ਲੋਕਾਂ ਨੂੰ ਡਿਟੇਨ ਕੀਤਾ ਗਿਆ, ਗ੍ਰਿਫਤਾਰ ਕੀਤਾ ਗਿਆ। ਬਹੁਤ ਸਾਰੇ ਭਾਰਤੀਆਂ ਨੂੰ, ਪੰਜਾਬੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਫਲਾਈਟਾਂ ਭਰ ਭਰ ਕੇ ਵੀ ਭੇਜੀਆਂ ਜਾ ਚੁੱਕੀਆਂ ਨੇ। ਸੋ ਹੁਣ ਇੱਕ ਵਾਰੀ ਫੇਰ ਖਬਰ ਸਾਹਮਣੇ ਆਈ ਆ ਕਿ ਕੁਝ ਭਾਰਤੀ ਮੂਲ ਦੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਇਹ ਦੱਸੋ ਕਿੱਥੋਂ ਜਾਣਕਾਰੀ ਸਾਹਮਣੇ ਆਈ ਆ ਕਿ ਇਹ 'ਚ ਸੰਭਾਵਨਾ ਹੈ ਕਿ ਇਹ 'ਚ ਪੰਜਾਬੀ ਵੀ ਸ਼ਾਮਲ ਹੋ ਸਕਦੇ ਨੇ?
ਜੀ ਬਿਲਕੁਲ ਮਨਦੀਪ ਜੀ, ਇਹ ਜਿਹੜੀ ਇੱਕ ਵਾਰ ਫਿਰ ਤੋਂ ਸਖਤੀ ਟਰੱਕ ਡਰਾਈਵਰਾਂ ਦੇ ਖਿਲਾਫ ਕੀਤੀ ਗਈ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਹੁਣ ਤੱਕ ਕਈ ਵੱਡੀਆਂ ਖਬਰਾਂ ਸਾਹਮਣੇ ਆ ਚੁੱਕੀਆਂ ਨੇ, ਜਿੱਥੇ ਟਰੱਕਿੰਗ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਨੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਨਿੱਤ ਨਵੇਂ ਜਿਹੜੇ ਕਾਨੂੰਨ ਨੇ ਉਹਨਾਂ ਦੇ ਵਿੱਚ ਬਦਲਾਵ ਕੀਤਾ ਜਾ ਰਿਹਾ ਹੈ। ਜਿਹੜੀ ਹੁਣ ਤਾਜ਼ਾ ਜਾਣਕਾਰੀ ਸਾਹਮਣੇ ਆਈ ਹੈ, ਜਿੱਥੇ ਦੱਸਿਆ ਗਿਆ ਵੀ CDL ਦੇ ਸੰਬੰਧ ਦੇ ਵਿੱਚ ਜਿਹੜੇ ਸੈਮੀ ਟਰੱਕ ਚਲਾਉਣ ਵਾਲੇ ਡਰਾਈਵਰ ਨੇ ਉਹਨਾਂ ਖਿਲਾਫ ਇਹ ਕਾਰਵਾਈ ਕੀਤੀ ਗਈ। ਜਿਹੜੇ ਲੋਕ ਫੜੇ ਗਏ ਆਪਰੇਸ਼ਨ ਦੌਰਾਨ, ਇੱਕ ਆਪਰੇਸ਼ਨ ਚਲਾਇਆ ਗਿਆ ਸੀ, ਉਸ ਦੇ ਵਿੱਚ 30 ਜਿਹੜੇ ਨੇ ਉਹ ਭਾਰਤੀ ਦੱਸੇ ਜਾ ਰਹੇ ਨੇ। ਭਾਰਤੀਆਂ ਸਮੇਤ ਜਿਹੜੇ ਨੇ ਕੁੱਲ 49 ਲੋਕ ਉਹਨਾਂ ਨੂੰ ਡਿਟੇਨ ਕਰਨ ਦੇ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਜੋ ਅਧਿਕਾਰੀਆਂ ਦੇ ਦੱਸਣ ਦੇ ਮੁਤਾਬਕ ਉਹਨਾਂ ਦਾ ਕਹਿਣਾ ਹੈ ਵੀ ਇਹ ਜਿਹੜੇ ਲੋਕ ਉਹਨਾਂ ਵੱਲੋਂ ਡਿਟੇਨ ਕੀਤੇ ਗਏ ਇਹ ਗੈਰ ਕਾਨੂੰਨੀ ਪ੍ਰਵਾਸੀ ਸੀ। ਤੇ ਉਹਨਾਂ ਦਾ ਕਹਿਣਾ ਹੈ ਵੀ ਕੈਲੀਫੋਰਨੀਆ ਦੇ ਵਿੱਚ ਇਹ ਅਸੀਂ ਆਪਰੇਸ਼ਨ ਚਲਾਇਆ ਸੀ, ਕੈਲੀਫੋਰਨੀਆ ਤੋਂ ਜਿਹੜੇ ਟਰੱਕ ਚਲਾਉਣ ਵਾਲਿਆਂ ਨੂੰ ਡਿਟੇਨ ਕਰਨ ਦੇ ਬਾਰੇ ਉਹਨਾਂ ਵੱਲੋਂ ਇਹ ਦੱਸਿਆ ਗਿਆ। ਇਹ ਜਿਹੜਾ ਆਪਰੇਸ਼ਨ ਸੀ 23 ਨਵੰਬਰ ਤੋਂ 12 ਦਸੰਬਰ ਦੇ ਵਿਚਕਾਰ ਚਲਾਇਆ ਗਿਆ ਸੀ, ਜਿੱਥੇ ਜਿਹੜੇ ਹੁਣ ਤੱਕ ਇੰਨੇ ਲੋਕ ਜਿਹੜੇ ਫੜੇ ਜਾਣ ਦੇ ਬਾਰੇ ਉਹਨਾਂ ਵੱਲੋਂ ਦੱਸਿਆ ਗਿਆ ਹੈ। ਉਹ ਕਹਿੰਦੇ ਵੀ ਇਹਨਾਂ ਦੇ ਵਿੱਚ 30 ਜਿਹੜੇ, ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ, 30 ਭਾਰਤੀ ਸੀ, ਉਸ ਤੋਂ ਇਲਾਵਾ ਬਾਕੀ ਚੀਨ, ਰੂਸ, ਮੈਕਸੀਕੋ ਤੇ ਹੋਰ ਕਈ ਦੇਸ਼ਾਂ ਦੇ ਨਾਲ ਜਿਹੜੇ ਸੰਬੰਧਿਤ ਦੱਸੇ ਜਾ ਰਹੇ ਨੇ। ਤੇ ਇਹ ਵੀ ਕਿਹਾ ਗਿਆ ਹੈ ਵੀ ਇਹ ਜਿਹੜੇ ਲੋਕ ਡਿਟੇਨ ਕੀਤੇ ਗਏ ਇਹਨਾਂ ਵਿੱਚੋਂ ਬਹੁਤੇ ਉਹ ਡਰਾਈਵਰ ਸੀ ਜਿਨ੍ਹਾਂ ਨੂੰ ਕੈਲੀਫੋਰਨੀਆ ਦੇ ਵੱਲੋਂ ਜਿਹੜਾ ਲਾਇਸੈਂਸ ਜਾਰੀ ਕੀਤੇ ਗਏ ਸੀ। ਸੋ ਮਨਦੀਪ ਜੀ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਕੈਲੀਫੋਰਨੀਆ ਸੂਬਾ, ਨਿਊਯਾਰਕ ਸੂਬਾ ਤੇ ਹੁਣ ਕੋਲੋਰਾਡੋ ਵੀ ਇਸ ਜਿਹੜਾ ਉਸ ਦੇ ਵਿੱਚ ਸ਼ਾਮਿਲ ਹੋ ਗਿਆ ਲਿਸਟ ਦੇ ਵਿੱਚ, ਜਿੱਥੋਂ ਫੈਡਰਲ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਵੀ ਜਿਹੜੇ ਤੁਸੀਂ ਲਾਇਸੈਂਸ ਜਾਰੀ ਕੀਤੇ ਉਹਨਾਂ ਵਿੱਚੋਂ ਕਈ ਜਿਹੜੇ ਨੇ ਉਹ ਫੈਡਰਲ ਸ਼ਰਤਾਂ ਨੂੰ ਪੂਰਾ ਨਹੀਂ ਕਰਦੇ, ਰੱਦ ਕਰਨ ਦੇ ਵਾਸਤੇ ਜ਼ੋਰ ਵੀ ਪਾਇਆ ਜਾਂਦਾ ਹੈ। ਕੈਲੀਫੋਰਨੀਆ ਵੱਲੋਂ ਪਿਛਲੇ ਦਿਨੀ, ਜਿਵੇਂ ਅਸੀਂ ਬਾਰ-ਬਾਰ ਵੀ ਅਸੀਂ ਪ੍ਰੋਗਰਾਮ ਦੇ ਵਿੱਚ ਕਈ ਵਾਰੀ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਹਾਂ ਵੀ 17,000 ਜਿਹੜੇ ਲਾਇਸੈਂਸ ਰੱਦ ਕਰਨ ਦੀਆਂ ਜਿਹੜੀਆਂ ਚਿੱਠੀਆਂ ਭੇਜ ਦਿੱਤੀਆਂ ਗਈਆਂ, ਉਸ ਦੇ ਬਾਰੇ ਅਜੇ ਤੱਕ ਕੋਈ ਵੀ ਰਾਹਤ ਦੀ ਖਬਰ ਸਾਹਮਣੇ ਫਿਲਹਾਲ ਨਹੀਂ ਆ ਰਹੀ। ਬਹੁਤ ਸਾਰੇ ਜਿਹੜੇ ਇਸ ਦੇ ਵਿੱਚ ਹੁਣ ਲੋਕ ਅੱਗੇ ਆ ਰਹੇ ਨੇ, ਚਾਹੇ ਉਹ ਟਰੱਕਿੰਗ ਕੰਪਨੀਆਂ ਨੇ, ਚਾਹੇ ਉਹ ਸਿਆਸਤ ਦੇ ਨਾਲ ਜੁੜੇ ਹੋਏ ਲੋਕ ਨੇ, ਪੰਜਾਬੀ ਭਾਈਚਾਰੇ ਦੇ ਨਾਲ ਸੰਬੰਧਿਤ, ਉਹਨਾਂ ਵੱਲੋਂ ਇਸ ਵੇਲੇ ਜ਼ੋਰ ਲਗਾਇਆ ਜਾ ਰਿਹਾ ਹੈ ਵੀ ਜਿਹੜੇ ਬਣਦੇ ਹੱਕ ਨੇ ਉਹ ਜ਼ਰੂਰ ਜਿਹੜੇ ਦਵਾਏ ਜਾਣ।
ਹਾਲ ਵਿੱਚ ਜੋ ਅਪਡੇਟ ਸਾਹਮਣੇ ਆਈ ਹੈ, ਉੱਥੇ ਕੈਲੀਫੋਰਨੀਆ ਦੀ DMV ਦੇ ਉੱਪਰ ਜਿਹੜਾ ਲਾਅ ਸੂਟ ਹੈ ਉਹ ਵੀ ਫਾਈਲ ਕਰ ਦਿੱਤਾ ਗਿਆ ਹੈ। ਇਹ ਵੀ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ, ਕਿਉਂਕਿ ਅੱਜ ਹੀ ਮੈਂ ਅਪਡੇਟ ਦੇਖ ਰਹੀ ਸੀ ਜਿਸ ਦੇ ਵਿੱਚ ਦੱਸਿਆ ਗਿਆ ਵੀ DMV ਦੇ ਉੱਪਰ ਜਿਹੜਾ ਲਾਅ ਸੂਟ ਫਾਈਲ ਕੀਤਾ ਗਿਆ, ਜਿੱਥੇ ਉਹਨਾਂ ਦਾ ਕਹਿਣਾ ਹੈ ਵੀ ਇਹ ਗਲਤੀ ਡਰਾਈਵਰਾਂ ਦੀ ਨਹੀਂ ਸੀ, ਜੋ ਕਿ ਮਿਸਮੈਚ ਦੀ ਗੱਲ ਕਹੀ ਜਾ ਰਹੀ ਹੈ, ਜੋ ਵਰਕ ਪਰਮਿਟ ਦੇ ਉੱਪਰ ਤਰੀਕ ਹੈ ਜਾਂ ਲਾਇਸੈਂਸ ਦੇ ਉੱਪਰ ਤਰੀਕ ਹੈ, ਤੇ ਉਸਦੇ ਕਾਰਨ ਜਿਹੜਾ ਹੈ ਉਹਨਾਂ ਵੱਲੋਂ ਕਾਨੂੰਨੀ ਰਾਹ ਜਿਹੜਾ ਅਪਣਾਇਆ ਗਿਆ। ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਲੈ ਕੇ ਕੀ ਫੈਸਲਾ ਸਾਹਮਣੇ ਆਉਂਦਾ ਹੈ। ਪਰ ਇੱਕ ਵੱਡੀ ਖਬਰ ਹੈ ਜਿੱਥੇ ਹੁਣ ਜਿਹੜੇ ਨੇ ਅਲੱਗ-ਅਲੱਗ ਥਾਵਾਂ ਦੇ ਉੱਪਰ ਇਸ ਵੇਲੇ ਆਪਰੇਸ਼ਨ ਚਲਾਏ ਜਾ ਰਹੇ ਨੇ। ਅਜਿਹਾ ਪਹਿਲੀ ਵਾਰ ਕੈਲੀਫੋਰਨੀਆ ਦੇ ਵਿੱਚ ਹੀ ਨਹੀਂ ਹੋਇਆ, ਬਲਕਿ ਹੋਰ ਵੀ ਕਈ ਥਾਵਾਂ ਦੇ ਉੱਪਰ ਪਹਿਲਾਂ ਵੀ ਕੁਝ ਸਮਾਂ ਪਹਿਲਾਂ ਇਸ ਤਰ੍ਹਾਂ ਦੇ ਇੱਕ ਆਪਰੇਸ਼ਨ ਦੇ ਬਾਰੇ ਅਸੀਂ ਦੱਸਿਆ ਸੀ ਜੋ ਕਿ ਕਿਸੇ ਹੋਰ ਸੂਬੇ ਦੇ ਵਿੱਚ ਚਲਾਇਆ ਗਿਆ ਸੀ। ਸੋ ਇਹ ਵੱਡੀ ਖਬਰ ਹੈ ਜਿੱਥੇ ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿੱਚ 30 ਜਿਹੜੇ ਨੇ ਉਹ ਭਾਰਤੀ ਦੱਸੇ ਜਾ ਰਹੇ ਨੇ।
ਜੀ ਜੀ ਬਿਲਕੁਲ। ਸੋ ਇਹ ਜਿਵੇਂ ਤੁਸੀਂ ਕਿਹਾ ਕਿ ਕੋਈ ਪਹਿਲੀ ਖਬਰ ਨਹੀਂ, ਪਹਿਲਾਂ ਵੀ ਇਸ ਤਰੀਕੇ ਦੀਆਂ ਬਹੁਤ ਸਾਰੀਆਂ ਖਬਰਾਂ ਆ ਚੁੱਕੀਆਂ ਨੇ। ਸੋ ਇੰਦਰਪ੍ਰੀਤ, ਜਦੋਂ ਸ਼ੁਰੂ ਹੋਇਆ ਸੀ ਟਰੰਪ ਹੁਣਾਂ ਦਾ ਕਾਰਜਕਾਲ, ਜਦੋਂ ਇਹ ਪ੍ਰਚਾਰ ਕਰ ਰਹੇ ਸੀਗੇ, ਉਦੋਂ ਗੱਲ ਚੱਲੀ ਸੀ ਕਿ ਸਭ ਤੋਂ ਪਹਿਲਾਂ ਕਿ ਇਲੀਗਲ ਜਿਹੜੀ immigration ਹੈ, ਜਿਹੜੇ ਇਲੀਗਲ ਲੋਕ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾਊਗਾ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਇਹ ਗੱਲ ਵਰਕ ਪਰਮਿਟ ਵਾਲਿਆਂ ਤੱਕ ਪਹੁੰਚ ਗਈ, ਵਿਜ਼ਟਰ ਵੀਜ਼ਾ ਵਾਲਿਆਂ ਤੱਕ ਪਹੁੰਚ ਗਈ। ਉਸ ਤੋਂ ਬਾਅਦ ਇਹ ਜਿਹੜੀ ਸੀ ਫਿਰ ਗ੍ਰੀਨ ਕਾਰਡ ਵਾਲਿਆਂ ਤੱਕ ਪਹੁੰਚ ਗਈ। ਅਸੀਂ ਦੇਖਿਆ ਵੀ ਗ੍ਰੀਨ ਕਾਰਡ ਵਾਲੇ ਵੀ ਜਿਹੜੇ ਸੀ ਉਹ ਕਈ ਥਾਈਂ ਡਿਟੇਨ ਕੀਤੇ ਗਏ ਤੇ ਉਹਨਾਂ ਨੂੰ ਵੀ ਮੁਸ਼ਕਲ 'ਚ ਪਾਇਆ ਹੋਇਆ। ਤੇ ਹੁਣ ਜਿਹੜੀ ਇਹ ਖਬਰ ਹੈ ਅੱਜ ਜਿਹੜੀ ਉਹ ਸਿਟੀਜ਼ਨਸ਼ਿਪ ਤੱਕ ਪਹੁੰਚ ਗਈ। ਜਿਹੜੇ ਸਿਟੀਜ਼ਨ ਨੇ, ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਦੱਸਿਆ ਸੀ ਪ੍ਰੋਗਰਾਮ ਦੀ ਕਿ ਕੋਟਾ ਰੱਖਿਆ ਜਾ ਰਿਹਾ ਕਿ ਇੰਨੇ ਲੋਕਾਂ ਦੀ ਸਿਟੀਜ਼ਨਸ਼ਿਪ ਜਿਹੜੀ ਉਹ ਸਾਲ 'ਚ ਕੈਂਸਲ ਕਰਾਇਆ ਕਰਨੀ ਹੈ। ਆਪਣੇ ਆਪ 'ਚ ਬੜੀ ਹੈਰਾਨੀ ਵਾਲੀ ਖਬਰ ਆ ਵੀ ਇਸ ਤਰੀਕੇ ਦਾ ਵੀ ਕੋਈ ਕੋਟਾ ਹੁੰਦਾ ਆ ਵੀ ਜੇਕਰ ਤੁਹਾਨੂੰ ਇੰਨੇ ਕੇਸ ਨਾ ਮਿਲੇ ਫਿਰ ਕੋਟਾ ਕਿਵੇਂ ਪੂਰਾ ਕਰੋਗੇ। ਸੋ ਇਹ ਦੱਸਿਓ ਕੀ ਜਾਣਕਾਰੀ ਹੈ ਜਿਹੜੀ ਹੁਣ ਇਸ ਵਕਤ ਇਹ ਜਿਹੜੀ ਅਸੀਂ ਕਹਿ ਸਕਦੇ ਇੱਕ ਤਰੀਕੇ ਨਾਲ ਗੱਲ ਹੈ ਉਹ ਇਲੀਗਲ immigration ਤੋਂ ਲੈ ਕੇ ਸਿਟੀਜ਼ਨਸ਼ਿਪ ਵਾਲੇ ਲੋਕਾਂ ਤੱਕ ਪਹੁੰਚ ਗਈ ਹੈ।
ਜੀ ਬਿਲਕੁਲ ਮਨਦੀਪ ਜੀ, ਜਿਹੜੀ ਚੀਜ਼ਾਂ ਦਾ ਕਦੀ ਕੋਈ ਸੋਚ ਵੀ ਨਹੀਂ ਸਕਦਾ, ਵਿਚਾਰ ਵੀ ਨਹੀਂ ਕਰ ਸਕਦਾ ਵੀ ਅਜਿਹਾ ਵੀ ਕੋਈ ਫੈਸਲਾ ਕੀਤਾ ਜਾ ਸਕਦਾ ਹੈ, ਉਹ ਜਿਹੜੇ ਇਸ ਵੇਲੇ ਫੈਸਲੇ ਟਰੰਪ ਪ੍ਰਸ਼ਾਸਨ ਵੱਲੋਂ ਲਏ ਜਾ ਰਹੇ ਨੇ, ਜਿੱਥੇ ਹੁਣ ਉਹਨਾਂ ਵੱਲੋਂ ਜਿਹੜਾ ਡੀ ਨੈਚੁਰਲਾਈਜੇਸ਼ਨ ਵਾਸਤੇ ਕੋਟਾ ਰੱਖਿਆ ਜਾਵੇਗਾ, ਜਿਸ ਦਾ ਭਾਵ ਹੈ ਕਿ ਨੈਚੁਰਲਾਈਜੇਸ਼ਨ ਦੇ ਨਾਲ ਜਿਹੜੇ ਸਿਟੀਜ਼ਨ ਹੋਏ ਨੇ ਉਹਨਾਂ ਦੀ ਜਿਹੜੀ ਸਿਟੀਜ਼ਨਸ਼ਿਪ ਹੈ ਉਹ ਵਾਪਸ ਲਈ ਜਾਏਗੀ। ਸੋ ਅਜਿਹਾ ਕੋਟਾ ਜਿਹੜਾ ਟਾਰਗੇਟ ਤੈਅ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਕਾਫੀ ਹੈਰਾਨੀ ਕਰਨ ਵਾਲਾ ਮਾਮਲਾ ਹੈ, ਕਿਉਂਕਿ ਪਹਿਲਾਂ ਕਦੇ ਵੀ ਅਸੀਂ ਅਜਿਹਾ ਕੁਝ ਨਹੀਂ ਸੁਣਿਆ, ਜਿਸ ਦੇ ਵਿੱਚ ਆਮ ਤੌਰ ਦੇ ਉੱਪਰ ਇਹ ਹੁੰਦਾ ਸੀ ਵੀ ਜਿਹੜਾ ਇੱਕ ਵਾਰੀ ਸਿਟੀਜ਼ਨ ਹੋ ਗਿਆ ਉਹਨੂੰ ਜਿਹੜਾ ਹੈ ਉਸਦੀ ਸਿਟੀਜ਼ਨਸ਼ਿਪ ਕਿਸੇ ਵੀ ਤਰੀਕੇ ਨਹੀਂ ਖੋਈ ਜਾ ਸਕਦੀ। ਜੇਕਰ ਉਹ ਕੋਈ ਬਹੁਤ ਵੱਡਾ ਅਪਰਾਧ ਕਰਦਾ ਹੈ ਉਹ ਖੈਰ ਇੱਕ ਅਲੱਗ ਚੀਜ਼ ਹੈ, ਪਰ ਇਹ ਹੁਣ ਚੀਜ਼ਾਂ ਜਿਹੜੀਆਂ ਨੇ ਇਸ ਸੋਚ ਤੋਂ ਪਰੇ ਇਸ ਵੇਲੇ ਬਹੁਤ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ। ਜਿੱਥੇ ਵਿਭਾਗ ਦਾ ਕਹਿਣਾ ਹੈ, US citizenship ਤੇ immigration ਸਰਵਿਸਿਜ਼ ਡਿਪਾਰਟਮੈਂਟ ਵੱਲੋਂ ਦੱਸਿਆ ਗਿਆ ਉਹ ਕਹਿੰਦੇ ਵੀ ਉਹਨਾਂ ਦੀ ਇਹ ਕੋਸ਼ਿਸ਼ ਹੋਵੇਗੀ ਵੀ ਸਾਲ 2026 ਤੱਕ ਜਿਹੜਾ ਹੈ ਉਹ 100 ਤੋਂ 200 ਲੋਕ ਜਿਹੜੇ ਨੇ ਉਹਨਾਂ ਦਾ ਇੱਕ ਕੋਟਾ ਤੈਅ ਕੀਤਾ ਜਾਵੇ। ਇਹ ਉਹ ਲੋਕ ਹੋਣਗੇ ਜਿਨ੍ਹਾਂ ਦੇ ਕੋਲ ਸਿਟੀਜ਼ਨਸ਼ਿਪ ਹੈ ਤੇ ਉਹਨਾਂ ਦੀ ਜਿਹੜੀ ਸਿਟੀਜ਼ਨਸ਼ਿਪ ਹੈ ਉਹ ਵਾਪਸ ਲਈ ਜਾਏ। ਤੇ ਨਾਲ ਦੀ ਨਾਲ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਵੀ ਵਿਭਾਗ ਵੱਲੋਂ ਜਿਹੜਾ ਹੈ ਉਹ ਡਿਪਾਰਟਮੈਂਟ ਆਫ ਜਸਟਿਸ ਦੇ ਨਾਲ ਮਿਲ ਕੇ ਕੰਮ ਕੀਤਾ ਜਾਏਗਾ ਤਾਂ ਕਿ ਇਹ ਜਿਹੜਾ ਕੋਟਾ ਹੈ ਉਸ ਨੂੰ ਪੂਰਾ ਕੀਤਾ ਜਾ ਸਕੇ। ਸੋ ਮਨਦੀਪ ਜੀ, ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ, ਕਿਉਂਕਿ ਪਹਿਲਾਂ ਜਿਵੇਂ ਤੁਸੀਂ ਵੀ ਗੱਲ ਕੀਤੀ ਹੈ, ਪਹਿਲਾਂ ਜਿਨ੍ਹਾਂ ਦੇ ਕੋਲ ਬਿਲਕੁਲ ਵੀ ਕੋਈ ਡਾਕੂਮੈਂਟ ਨਹੀਂ, ਇਲੀਗਲ ਇਮੀਗ੍ਰੈਂਟਸ, ਉਹਨਾਂ ਦੇ ਉੱਪਰ ਗੱਲ ਆਈ। ਉਸ ਤੋਂ ਬਾਅਦ ਹੌਲੀ ਹੌਲੀ ਜਿਹੜੇ ਕ੍ਰਿਮੀਨਲਸ ਨੇ ਉਹਨਾਂ ਦਾ ਜ਼ਿਕਰ ਹੋਇਆ, ਫਿਰ ਬਾਅਦ ਦੇ ਵਿੱਚ ਵਰਕ ਪਰਮਿਟ ਹੋਲਡਰਸ ਟਾਰਗੇਟ ਕੀਤੇ ਗਏ ਤੇ ਫਿਰ ਗ੍ਰੀਨ ਕਾਰਡ ਹੋਲਡਰਸ ਦੇ ਉੱਪਰ ਵੀ ਸਖਤੀ, ਤੇ ਹੁਣ ਜਿਹੜੇ ਸਿਟੀਜ਼ਨ ਹਾਸਲ ਕਰ ਚੁੱਕੇ ਨੇ ਉਹਨਾਂ ਦੇ ਬਾਰੇ ਵੀ ਇਹ ਖਬਰ ਸਾਹਮਣੇ ਆ ਰਹੀ ਹੈ। ਸੋ ਅਗਲੇ ਕੁਝ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਇਹ ਵੀ ਜਿਹੜਾ ਹੈ ਉਹ ਸਪਸ਼ਟ ਕੀਤਾ ਜਾਵੇ ਵੀ ਕਿਹੜੇ ਤਰੀਕੇ ਦੇ ਨਾਲ ਜਿਨ੍ਹਾਂ ਨੇ ਸਿਟੀਜ਼ਨਸ਼ਿਪ ਲਈ ਹੈ ਉਹ ਉਹਨਾਂ ਚੋਂ ਕਿਹਨਾਂ ਨੂੰ ਜਿਹੜਾ ਇਹ ਟਾਰਗੇਟ ਕਰਨ ਦਾ ਇਸ ਵੇਲੇ ਜਿਹੜਾ ਉਹ ਜ਼ਿਕਰ ਕੀਤਾ ਜਾ ਰਿਹਾ ਹੈ। ਉਸ ਦੇ ਵਿੱਚ ਜਿਨ੍ਹਾਂ ਦੇ ਕੇਸ ਪਾਸ ਹੋਏ ਉਹ ਵਾਲੇ ਸਿਟੀਜ਼ਨ ਦੀ ਗੱਲ ਕੀਤੀ ਜਾ ਰਹੀ ਹੈ ਜਾਂ ਬਾਕੀ ਜਿਹੜੇ ਸਿਟੀਜ਼ਨ ਸਾਰੇ ਕੁੱਲ ਮਿਲਾ ਕੇ ਨੇ ਉਹਨਾਂ ਨੂੰ ਇਸ ਦੇ ਵਿੱਚ ਰੱਖਿਆ ਜਾਏਗਾ ਇਸ ਘੇਰੇ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਹੋ ਸਕਦਾ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸਪਸ਼ਟ ਹੋ ਜਾਣ। ਤੇ ਜਦੋਂ ਮਨਦੀਪ ਜੀ ਇਹ ਖਬਰ ਮੈਂ ਪੜ੍ਹ ਰਹੀ ਸੀ ਤੇ ਨਾਲ ਦੀ ਨਾਲ ਇੱਕ ਹੋਰ ਇਸ ਵੇਲੇ ਕਾਫੀ ਜ਼ਿਆਦਾ ਚਰਚਾ ਹੋ ਰਹੀ ਹੈ ਚੀਜ਼ ਨੂੰ ਲੈ ਕੇ, dual citizenship. ਸੋ ਇਹ ਵੀ ਹੋ ਸਕਦਾ ਹੈ, ਅਜੇ ਇਸ ਦੇ ਉੱਪਰ ਕੋਈ ਵੀ ਫੈਸਲਾ ਨਹੀਂ ਆਇਆ, ਸ਼ੰਕਾ ਪ੍ਰਗਟਾਈ ਜਾ ਰਹੀ ਹੈ। ਕਈ ਸੋਰਸਸ ਤੋਂ ਖਬਰ ਸਾਹਮਣੇ ਆਈ ਹੈ ਵੀ ਜਿਨ੍ਹਾਂ ਦੇ ਕੋਲ dual citizenship ਹੈ, ਹੋ ਸਕਦਾ ਹੈ ਵੀ ਉਹਨਾਂ ਨੂੰ ਇੱਕ ਜਿਹੜੀ ਹੈ ਉਹ ਸਿਟੀਜ਼ਨਸ਼ਿਪ ਛੱਡਣੀ ਪੈ ਸਕਦੀ ਹੈ। ਸੋ ਮਨਦੀਪ ਜੀ, ਇਸ ਵੇਲੇ ਇਸ ਗੱਲ ਨੂੰ ਲੈ ਕੇ ਵੀ ਚਰਚਾ ਹੋ ਰਹੀ ਹੈ ਵੀ ਜਿਹੜੀ dual citizenship ਹੈ, ਹੋ ਸਕਦਾ ਹੈ ਕਿ ਉਸ ਬਾਰੇ ਵੀ ਕੋਈ ਸਖਤ ਫੈਸਲਾ ਲਿਆ ਜਾਵੇ। ਹੋ ਸਕਦਾ ਹੈ ਵੀ ਜਿਨ੍ਹਾਂ ਲੋਕਾਂ ਦੇ ਕੋਲ dual citizenship ਹੈ ਉਹਨਾਂ ਨੂੰ ਤੈਅ ਕਰਨਾ ਪਏਗਾ ਕਿ ਉਹਨਾਂ ਨੂੰ ਇੱਕ ਦੀ ਚੋਣ ਕਰਨੀ ਹੋਵੇ। ਉਦਾਹਰਨ ਦੇ ਤੌਰ ਦੇ ਉੱਪਰ ਕਈ ਵਾਰੀ ਜਿਹੜੇ ਕੁਝ ਦੇਸ਼ ਅਲਾਉ ਕਰਦੇ ਨੇ, ਜਿਵੇਂ ਹੁਣ ਕਈਆਂ ਦੇ ਕੋਲ ਕੈਨੇਡਾ ਦੀ ਸਿਟੀਜ਼ਨਸ਼ਿਪ ਤੇ ਅਮਰੀਕਾ ਦੋਹਾਂ ਦੀ ਸਿਟੀਜ਼ਨਸ਼ਿਪ ਹੁੰਦੀ ਹੈ, ਉਹਨਾਂ ਦੇ ਵਿੱਚੋਂ ਹੁਣ ਉਹਨਾਂ ਨੂੰ ਚੁਣਨਾ ਹੋਵੇਗਾ ਵੀ ਕਿਹੜੇ ਦੇਸ਼ ਦੇ ਵਿੱਚ ਉਹਨਾਂ ਨੇ ਸਿਟੀਜ਼ਨਸ਼ਿਪ ਆਪਣੀ ਬਰਕਰਾਰ ਰੱਖਣੀ ਹੈ। ਸੋ ਇਹ ਸਾਰੀਆਂ ਚੀਜ਼ਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਇਸ ਨੂੰ ਲੈ ਕੇ ਵੀ ਕੁਝ ਅਪਡੇਟ ਸਾਹਮਣੇ ਆ ਸਕਣ, ਪਰ ਆਫੀਸ਼ੀਅਲ ਇਸ ਬਾਰੇ ਕੋਈ ਵੀ ਅਨਾਉਂਸਮੈਂਟ ਅਜੇ ਤੱਕ ਸਾਹਮਣੇ ਨਹੀਂ ਆਈ। ਸੋ ਇਹ ਜਿਹੜੀ ਹੈ ਸੋਰਸਸ ਦੇ ਹਵਾਲੇ ਤੋਂ ਹੀ ਅਜੇ ਖਬਰ ਜਿਹੜੀ ਹੈ ਉਹ ਮਿਲੀ ਹੈ।
ਜੀ ਜੀ ਬਿਲਕੁਲ, ਇਸ ਦੀ ਚਰਚਾ ਚੱਲ ਰਹੀ ਆ ਔਰ ਇਹ ਬਿਲਕੁਲ ਹੈਰਾਨੀ ਵਾਲੀ ਖਬਰ ਨਹੀਂ ਇੰਦਰਪ੍ਰੀਤ ਜੀ ਕੋਈ, ਜਿਸ ਤਰੀਕੇ ਦੀ ਰਾਸ਼ਟਰਵਾਦੀ ਹਨੇਰੀ ਟਰੰਪ ਸਾਹਿਬ ਵੱਲੋਂ ਚਲਾਈ ਜਾ ਰਹੀ ਆ। ਮੈਂ ਅੱਜ ਉਹਨਾਂ ਦਾ ਇੱਕ ਟਵੀਟ ਦੇਖ ਰਿਹਾ ਸੀਗਾ ਜਿਹਦੇ ਵਿੱਚ ਉਹਨਾਂ ਨੇ ਕ੍ਰਿਸਮਸ ਦੀਆਂ ਵਧਾਈਆਂ ਦਿੱਤੀਆਂ ਸੀ, ਪਰ ਕ੍ਰਿਸਮਸ ਦੀਆਂ ਵਧਾਈਆਂ ਨਾਲੋਂ ਆਪਣੇ ਵਿਰੋਧੀਆਂ ਨੂੰ ਤਾਅਨੇ ਮਿਹਣੇ ਵੱਧ ਮਾਰ ਰਹੇ ਸੀਗੇ, ਜਿਨ੍ਹਾਂ ਨੂੰ ਉਹ ਲੈਫਟ ਕਹਿ ਕੇ ਪੁਕਾਰਦੇ ਨੇ, ਜਿਹਦੇ ਵਿੱਚ ਉਹਨਾਂ ਨੇ ਨਾਲ ਇੱਕ ਹੋਰ ਵੀ ਸ਼ਬਦ ਵਰਤਦੇ ਨੇ, ਖੈਰ ਆਪਾਂ ਕਾਹਨੂੰ ਵਰਤਣਾ ਉਹ। ਸੋ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਪਹਿਲਾਂ ਨਾਲੋਂ ਅਮਰੀਕਾ 'ਚ ਕਹਿੰਦੇ ਵੀ ਅਸੀਂ ਦੇਖਿਆ GDP ਬਹੁਤ ਵੱਧ ਗਈ ਆ, ਕ੍ਰਾਈਮ ਰੇਟ ਬਹੁਤ ਘੱਟ ਗਿਆ ਵਾ, ਜਿਹੜੇ ਇਸ ਵਕਤ ਮਹਿੰਗਾਈ ਕਹਿੰਦੇ ਬਹੁਤ ਘੱਟ ਅਮਰੀਕਾ ਦੇ ਵਿੱਚ, ਜਿਹੜੇ ਬਿਲੀਅਨਸ ਆਫ ਡਾਲਰ ਕਹਿੰਦੇ ਅਸੀਂ ਇਸ ਵਕਤ ਟੈਰਿਫ ਤੋਂ ਲਿਆਂਦੇ ਆ, ਉਹਨਾਂ ਦਾ ਅਮਰੀਕਾ ਨੂੰ ਫਾਇਦਾ ਹੋ ਰਿਹਾ। ਸੋ ਸਾਰੇ ਮਸਲੇ ਉਹਨਾਂ ਨੇ ਇੱਕ ਹਿਸਾਬ ਦੇ ਆਪਣੇ ਹੱਲ ਕਰ ਦਿੱਤੇ ਆ। ਸੋ ਇਹ ਵੀ ਕੋਈ ਵੱਡੀ ਗੱਲ ਨਹੀਂ ਵੀ ਜਦੋਂ ਹੁਣ ਕੋਈ ਹੋਰ ਮਸਲੇ ਮੁੱਕ ਗਏ immigration ਦੇ ਵਿੱਚ, ਹੋਰ ਤੁਸੀਂ ਕਿੰਨਾ ਕੁ ਕੀ ਕਰੀ ਜਾਓਗੇ, ਫਿਰ ਇੱਧਰਲੇ ਪਾਸੇ ਵੀ ਆ ਸਕਦੇ ਹੋ। ਔਰ ਤੁਸੀਂ ਬਿਲਕੁਲ ਠੀਕ ਕਿਹਾ, ਕੈਨੇਡਾ ਵਿੱਚ ਤਾਂ ਇਸ ਤਰੀਕੇ ਦੇ ਲੀਡਰ ਵੀ ਰਹੇ ਨੇ ਜਿਨ੍ਹਾਂ ਕੋਲ ਅਮਰੀਕਾ ਦੀ ਤੇ ਕੈਨੇਡਾ ਦੋਨਾਂ ਦੀ ਸਿਟੀਜ਼ਨਸ਼ਿਪ ਕਿਸੇ ਵੇਲੇ ਹੁੰਦੀ ਸੀ, dual citizenship ਉਹਨੂੰ ਕਹਿੰਦੇ ਆ, ਤੇ ਉਹਦੇ ਕਰਕੇ ਉਹਨਾਂ ਦਾ ਪੋਲੀਟੀਕਲ ਨੁਕਸਾਨ ਵੀ ਹੋਇਆ ਸੀ। ਸੋ ਆਉਣ ਵਾਲੇ ਸਮੇਂ 'ਚ ਅਸੀਂ ਉਮੀਦ ਕਰ ਸਕਦੇ ਜੋ ਤੁਸੀਂ ਦੱਸਿਆ ਕਿ ਇਸ ਤਰੀਕੇ ਨਾਲ ਬਿਲਕੁਲ ਹੋ ਸਕਦਾ।
ਜੀ ਬਿਲਕੁਲ ਮਨਦੀਪ ਜੀ, ਇਸ ਤੋਂ ਬਾਅਦ ਅਗਲੀ ਖਬਰ ਵੀ ਹੈਰਾਨ ਕਰਨ ਵਾਲੀ ਹੈ। ਸੋ ਆਮ ਤੌਰ ਦੇ ਉੱਪਰ ਜੇਕਰ ਕਿਸੇ ਨੂੰ ਕੋਈ ਤਕਲੀਫ ਹੁੰਦੀ ਹੈ, ਜੇਕਰ ਕੋਈ ਸਿਹਤ ਸੰਬੰਧੀ ਸਮੱਸਿਆ ਆਉਂਦੀ ਹੈ ਤਾਂ ਅਸੀਂ ਡਾਕਟਰਾਂ ਦੇ ਕੋਲ ਜਾਂਦੇ ਹਾਂ। ਡਾਕਟਰਾਂ ਦਾ ਫਰਜ਼ ਹੁੰਦਾ ਹੈ ਵੀ ਸਾਨੂੰ ਸਮੇਂ ਸਿਰ ਜਿਹੜਾ ਇਲਾਜ ਮੁਹੱਈਆ ਕਰਵਾਇਆ ਜਾਵੇ, ਜਿਸ ਦੇ ਨਾਲ ਜਾਨ ਬਚ ਸਕੇ। ਪਰ ਐਡਮਿੰਟਨ ਤੋਂ ਇੱਕ ਬੜਾ ਅਜੀਬ ਜਿਹਾ ਮਾਮਲਾ ਸਾਹਮਣੇ ਆਇਆ, ਜਿੱਥੇ ਮਰੀਜ਼ ਇਲਾਜ ਕਰਵਾਉਣ ਗਿਆ ਪਰ ਇਲਾਜ ਨਹੀਂ ਮਿਲ ਸਕਿਆ ਤੇ ਉਸ ਨੂੰ ਆਪਣੀ ਜਾਨ ਗਵਾਉਣੀ ਪੈ ਗਈ। ਸੋ ਹੈਲਥ ਕੇਅਰ ਸਿਸਟਮ ਦੇ ਉੱਪਰ ਇੱਕ ਵੱਡਾ ਸਵਾਲੀਆ ਚਿੰਨ੍ਹ ਇਹ ਖੜਾ ਕਰਦਾ ਹੈ। ਇਸ ਦੇ ਬਾਰੇ ਕੀ ਜਾਣਕਾਰੀ ਹੈ?
ਜੀ ਬਿਲਕੁਲ, ਕੈਨੇਡਾ 'ਚ ਹੁਣ ਪਿਛਲੇ ਸਮੇਂ ਤੋਂ ਇੰਦਰਪ੍ਰੀਤ ਜੀ ਕਈ ਕੇਸ ਇਸ ਤਰੀਕੇ ਦੇ ਸਾਹਮਣੇ ਆ ਚੁੱਕੇ ਨੇ, ਜਿਸ ਤੋਂ ਪਤਾ ਲੱਗਦਾ ਕਿ ਕੈਨੇਡਾ 'ਚ ਹੈਲਥ ਕੇਅਰ ਦੇ ਇਸ ਵਕਤ ਕਿੰਨਾ ਮਾੜਾ ਹਾਲ ਆ। ਸੋ ਇਹ ਇੱਕ ਖਬਰ ਐਡਮਿੰਟਨ ਤੋਂ ਸਾਹਮਣੇ ਆਈ ਆ ਤੇ ਜਿੱਥੇ ਇੱਕ ਭਾਰਤੀ ਪਰਿਵਾਰ ਨਾਲ ਇਹ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਇਹ ਦੇਖਿਆ ਜਾ ਰਿਹਾ ਕਿ 44 ਸਾਲ ਦੇ ਪ੍ਰਸ਼ਾਂਤ ਸ਼੍ਰੀ ਕੁਮਾਰ ਦੀ ਮੌਤ ਜਿਹੜੀ ਉਹ ਆਪਣੇ ਇਲਾਜ ਲਈ ਉਡੀਕਦੇ ਉਹਨਾਂ ਦੀ ਮੌਤ ਹੋ ਗਈ। ਔਰ ਤੁਸੀਂ ਇਹ ਜਿਹੜਾ ਇੱਕ ਇਮੈਜਿਨ ਕਰ ਸਕਦੇ ਹੋ ਸੀਨ ਵੀ, ਇੱਕ ਵਿਅਕਤੀ ਜਿਹੜਾ ਐਮਰਜੈਂਸੀ ਵੇਟਿੰਗ ਰੂਮ ਦੇ ਵਿੱਚ ਬੈਠਾ ਤੇ ਪਿਛਲੇ 8 ਘੰਟੇ ਤੋਂ ਲਗਭਗ ਉੱਥੇ ਬੈਠਾ ਹੈ, ਉਹਦੀ ਛਾਤੀ ਦਰਦ ਹੋ ਰਿਹਾ ਤੇ ਜਿਵੇਂ ਹੀ ਉਸ ਦੀ ਵਾਰੀ ਆਉਂਦੀ ਆ ਤੇ ਉਸ ਦੌਰਾਨ ਉਸ ਦੀ ਮੌਤ ਹੋ ਜਾਂਦੀ ਆ। ਸੋ ਇਹ ਮਾਮਲਾ ਐਡਮਿੰਟਨ ਤੋਂ ਸਾਹਮਣੇ ਆਇਆ ਜੀ, ਉੱਥੇ ਦੇ ਗ੍ਰੇ ਨਨਸ ਹਸਪੀਟਲ ਤੇ, ਜਿੱਥੇ ਦੱਸਿਆ ਜਾ ਰਿਹਾ ਕਿ 22 ਦਸੰਬਰ ਨੂੰ 44 ਸਾਲ ਦੇ ਪ੍ਰਸ਼ਾਂਤ ਸ਼੍ਰੀ ਕੁਮਾਰ ਹੋਣਾਂ ਨੂੰ, ਜਿਨ੍ਹਾਂ ਨੂੰ ਛਾਤੀ 'ਚ ਦਰਦ ਹੋ ਰਿਹਾ ਸੀ, ਤਕਲੀਫ ਸੀ ਇਹ, ਤਾਂ ਉਸ ਤੋਂ ਬਾਅਦ ਹਸਪੀਟਲ ਗਏ। ਹਸਪੀਟਲ ਜਾ ਕੇ ਜਿਹੜਾ ਸੀ ਉਹ ਉਹਨਾਂ ਨੂੰ ਵੇਟਿੰਗ ਰੂਮ 'ਚ ਬਿਠਾ ਦਿੱਤਾ ਗਿਆ, ਥੋੜ੍ਹਾ ਬਹੁਤਾ ਚੈੱਕਅਪ ਕੀਤਾ ਤੇ ਉਸ ਤੋਂ ਬਾਅਦ ਲਗਾਤਾਰ ਉਹਨਾਂ ਨੂੰ ਐਮਰਜੈਂਸੀ ਵੇਟਿੰਗ ਰੂਮ ਦੇ ਵਿੱਚ ਬਿਠਾਇਆ ਗਿਆ। ਇਸ ਤੋਂ ਬਾਅਦ ਉਹਨਾਂ ਦਾ ਪਰਿਵਾਰ, ਉਹਨਾਂ ਦਾ ਬੇਟਾ, ਉਹ ਵੀ ਉੱਥੇ ਸੀਗੇ। ਸੋ ਵਾਰ-ਵਾਰ ਉਹ ਬੇਨਤੀ ਕਰਦੇ ਰਹੇ ਉੱਥੇ ਸਟਾਫ ਨੂੰ, ਡਾਕਟਰਾਂ ਨੂੰ, ਸੋ ਆ ਕੇ ਉਹ ਚੈੱਕ ਕਰਦੇ ਰਹੇ। ਉਹ ਇਹ ਵੀ ਦੱਸ ਰਹੇ ਸੀ ਕਿ ਇਹ ਦਰਦ ਬਹੁਤ ਜ਼ਿਆਦਾ ਹੋ ਰਿਹਾ ਵਾ, ਜਿਸ ਤੋਂ ਬਾਅਦ ਉਹਨਾਂ ਦੀ ECG ਵੀ ਕੀਤੀ ਗਈ ਤੇ ਉਸ ਤੋਂ ਬਾਅਦ ਵੀ ਜਿਹੜਾ ਸੀ ਉਹਨਾਂ ਨੂੰ ਉਹ ਇਲਾਜ ਨਾ ਮਿਲਿਆ ਤੇ ਉੱਥੇ ਬਿਠਾਇਆ ਗਿਆ ਉਹਨਾਂ ਨੂੰ। ਸਗੋਂ ਉਹਨਾਂ ਨੂੰ ਜਿਹੜਾ ਸੀ ਸਟਾਫ ਜਿਹੜਾ ਸੀਗਾ ਉਹ ਟਾਈਨਲ ਦੀਆਂ ਗੋਲੀਆਂ ਦਿੰਦਾ ਰਿਹਾ, ਉਹਨਾਂ ਦੀ ਪੇਨ ਨੂੰ ਲੈ ਕੇ ਉਹ ਜਿਹੜਾ ਸੀ ਉਹ ਟਾਈਨਲ ਆਫਰ ਜਿਹੜੀ ਉਹ ਕਰਦੇ ਰਹੇ। ਤੇ ਇਸੇ ਦੌਰਾਨ ਹੀ ਉਸ ਤੋਂ ਇਹ ਵੀ ਪਰਿਵਾਰ ਨੇ ਦੋਸ਼ ਲਾਇਆ ਕਿ ਟਾਈਮ ਪਾਸ ਕਰਨ ਲਈ ਕਦੇ ਕੋਈ ਨਰਸ ਆਉਂਦੀ ਸੀ, ਆ ਆ ਕੇ ਬਲੱਡ ਪ੍ਰੈਸ਼ਰ ਚੈੱਕ ਕਰਕੇ ਚਲ ਜਾਂਦੀ ਸੀ, ਪਰ ਜਿਹੜਾ ਇਲਾਜ ਉਹਨਾਂ ਨੂੰ ਮਿਲਣਾ ਚਾਹੀਦਾ ਸੀ ਉਹ ਉਹਨਾਂ ਨੂੰ ਨਹੀਂ ਮਿਲਿਆ। ਆਖਰਕਾਰ ਉਹਨਾਂ ਦੀ ਵਾਰੀ ਆਈ ਤਕਰੀਬਨ 8 ਘੰਟੇ ਦੱਸਿਆ ਜਾ ਰਿਹਾ ਕਿ ਬਾਅਦ, ਪਰ ਜਿਵੇਂ ਕਹਿੰਦੇ ਉਹਨਾਂ ਦੀ ਵਾਰੀ ਆਈ, ਜਦੋਂ ਜਾ ਕੇ ਬੈਠੇ ਤਾਂ ਤਕਰੀਬਨ 10 ਕੁ ਸੈਕਿੰਡ ਦੇ ਵਿੱਚ ਹੀ ਉਹਨਾਂ ਦੀ ਇੱਕ ਜ਼ੋਰਦਾਰ ਦਰਦ ਉੱਠਿਆ। ਉਹਨਾਂ ਨੇ ਆਪਣੀ ਛਾਤੀ ਤੇ ਹੱਥ ਰੱਖੇ, ਜਿਸ ਤੋਂ ਬਾਅਦ ਉਹ ਡਿੱਗ ਪਏ ਤੇ ਇਸੇ ਦੌਰਾਨ ਉਹਨਾਂ ਦੀ ਉੱਥੇ ਮੌਤ ਹੋ ਗਈ। ਸੋ ਜਦੋਂ ਉਹਨਾਂ ਦੀ ਇਲਾਜ ਦੀ ਵਾਰੀ ਆਈ ਤਾਂ ਉਹ 10 ਸੈਕਿੰਡ ਦੇ ਵਿੱਚ ਹੀ ਉਹਨਾਂ ਦੀ ਜਿਹੜੀ ਮੌਤ ਸੀ ਉਹ ਹੋ ਗਈ। ਸੋ ਇਹ ਦੱਸਿਆ ਜਾ ਰਿਹਾ ਮੰਜ਼ਰ ਸਾਰਾ, ਪਰਿਵਾਰ ਜਿਹੜਾ, ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਸਾਹਮਣੇ ਘੁੰਮ ਰਹੀ ਆ ਜਿੱਥੇ ਪ੍ਰਸ਼ਾਂਤ ਹੋਣਾਂ ਦੀ ਲਾਸ਼ ਉੱਥੇ ਪਈ ਆ ਤੇ ਉੱਥੇ ਉਹਨਾਂ ਦਾ ਪਰਿਵਾਰ ਸਾਰੀ ਹੱਡ ਬੀਤੀ ਸੁਣਾ ਰਿਹਾ ਤੇ ਨੀਵੀਂ ਪਾ ਕੇ ਕੋਲ ਡਾਕਟਰ ਵੀ ਖੜੇ ਨੇ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੀ ਚਰਚਾ ਹੋ ਰਹੀ ਆ ਤੇ ਖਾਸ ਤੌਰ ਤੇ ਹੈਲਥ ਕੇਅਰ ਨੂੰ ਲੈ ਕੇ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਕੋਈ ਪਹਿਲਾ ਮਾਮਲਾ ਨਹੀਂ ਇਸ ਤਰੀਕੇ ਦਾ, ਪਹਿਲਾਂ ਵੀ ਇਸ ਤਰੀਕੇ ਦੀਆਂ ਘਟਨਾਵਾਂ ਇੰਦਰਪ੍ਰੀਤ ਜੀ ਵਾਪਰ ਚੁੱਕੀਆਂ ਨੇ ਕੈਨੇਡਾ ਦੇ ਵਿੱਚ ਖਾਸ ਤੌਰ ਤੇ। ਤੇ ਇੱਕ ਹੋਰ ਘਟਨਾ ਅਜਿਹੀ ਵਾਪਰੀ ਆ ਜੋ ਚਰਚਾ ਦਾ ਵਿਸ਼ਾ ਬਣ ਰਹੀ ਆ, ਜਿੱਥੇ ਵਿਅਕਤੀ ਨੂੰ ਇੱਕ ਜੋ ਕਿਉਂਕਿ ਉਹਨਾਂ ਨੂੰ ਉਸ ਤੋਂ ਬਾਅਦ ਕਾਰਡੀਅਕ ਅਰੈਸਟ ਹੋਇਆ ਜਿਸ ਕਾਰਨ ਉਹਨਾਂ ਦੀ ਮੌਤ ਹੋਈ ਆ। ਅਤੇ ਉਸ ਤੋਂ ਪਹਿਲਾਂ ਕਿੰਨੇ ਘੰਟੇ, ਕਿਉਂਕਿ ਇੱਕ ਐਮਰਜੈਂਸੀ ਹਾਲਾਤ ਦੇ ਵਿੱਚ ਤੁਸੀਂ ਉਹਨਾਂ ਨੂੰ ਕਿੰਨੇ ਘੰਟੇ ਬਿਠਾ ਕੇ ਰੱਖਦੇ ਹੋ ਤੇ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੁੰਦੀ ਆ, ਫਿਰ ਇਸ ਲਈ ਹੁਣ ਤੁਸੀਂ ਕਿਸ ਨੂੰ ਜ਼ਿੰਮੇਵਾਰ ਮੰਨੋਗੇ? ਸੋ ਇਸ ਘਟਨਾ ਤੇ ਸਵਾਲ ਜਿਹੜੇ ਉਹ ਉਠਾਏ ਜਾ ਰਹੇ ਨੇ।
ਜੀ ਬਿਲਕੁਲ ਮਨਦੀਪ ਜੀ, ਇਸ ਤੋਂ ਬਾਅਦ ਅਗਲਾ ਮਾਮਲਾ ਜਿਹੜਾ ਹੈ ਉਹ ਭਾਰਤੀ ਵਿਦਿਆਰਥੀ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ। ਪਤਾ ਲੱਗਿਆ ਵੀ ਉਸ ਦੀ ਜਾਨ ਗਈ ਹੈ। ਕਿਹੜੇ ਕਾਰਨ ਜਿਹੜੀ ਹੈ ਉਹ ਜਾਨ ਗਈ, ਇਸ ਦੇ ਪਿੱਛੇ ਕੀ ਹੁਣ ਤੱਕ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ?
ਜੀ ਬਿਲਕੁਲ, ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਮੰਦਭਾਗੀਆਂ ਘਟਨਾਵਾਂ ਇੰਦਰਪ੍ਰੀਤ ਜੀ ਉਹ ਵਾਪਰ ਰਹੀਆਂ ਨੇ ਕੈਨੇਡਾ ਵਿੱਚ। ਆਪਾਂ ਕੁਝ ਦਿਨ ਪਹਿਲਾਂ ਖਬਰ ਦਿੱਤੀ ਸੀ ਜਿਵੇਂ ਐਡਮੰਟਨ ਦੇ ਵਿੱਚ ਘਟਨਾ ਵਾਪਰ ਸੀ, ਜਿੱਥੇ ਦੋ ਪੰਜਾਬੀ ਜਿਹੜੇ ਨੌਜਵਾਨ ਸੀਗੇ ਜੋ ਪੜ੍ਹਨ ਆਏ ਸੀ ਕੈਨੇਡਾ, ਉਹਨਾਂ ਦੀ ਮੌਤ ਹੋਈ ਸੀ, ਗੋਲੀਆਂ ਮਾਰੀਆਂ ਗਈਆਂ ਸੀਗੀਆਂ ਤੇ ਉਹ ਖਬਰ ਜਿਹੜੀ ਸੀ ਐਡਮੰਟਨ ਤੋਂ ਸਾਹਮਣੇ ਆਈ ਸੀ। ਤੇ ਹੁਣ ਇੰਦਰਪ੍ਰੀਤ ਜੀ ਖਬਰ ਜਿਹੜੀ ਉਹ ਟੋਰਾਂਟੋ ਤੋਂ ਸਾਹਮਣੇ ਆਈ ਆ। ਯੂਨੀਵਰਸਿਟੀ ਆਫ ਟੋਰਾਂਟੋ ਦੇ ਜਿਹੜਾ ਸਕਾਰਬਰੋ ਕੈਂਪਸ ਹੈ ਉੱਥੇ ਕੱਲ੍ਹ ਗੋਲੀ ਚੱਲਣ ਦੀ ਜਿਹੜੀ ਖਬਰ ਸੀ ਉਹ ਸਾਹਮਣੇ ਆਈ ਸੀਗੀ ਤੇ ਉਸ ਤਰ੍ਹਾਂ ਨੇ ਦੱਸਿਆ ਜਾ ਰਿਹਾ ਸੀ ਕਿ ਇੱਕ ਵਿਅਕਤੀ ਦੀ ਮੌਤ ਹੋਈ ਆ, ਪਰ ਉਹ ਪਛਾਣ ਜਿਹੜੀ ਨਹੀਂ ਜਾਰੀ ਕੀਤੀ ਗਈ ਸੀ ਤੇ ਹੁਣ ਇਹ ਪਛਾਣ ਜਾਰੀ ਕਰ ਦਿੱਤੀ ਗਈ ਆ। ਸੋ ਇਸ ਦੇ ਵਿੱਚ ਇੱਕ ਭਾਰਤੀ ਮੂਲ ਦੇ ਵਿਦਿਆਰਥੀ ਦੀ ਜਿਹੜੀ ਉਹ ਮੌਤ ਹੋਈ ਆ, ਜਿਸ ਦੀ ਉਮਰ 20 ਸਾਲ ਦੱਸੀ ਜਾ ਰਹੀ ਆ। ਸ਼ਿਵਾਨਕ ਅਵਸਥੀ ਜਿਹੜਾ ਇਸ ਨੌਜਵਾਨ ਦਾ ਨਾਮ ਦੱਸਿਆ ਜਾ ਰਿਹਾ। ਸੋ ਪੁਲਿਸ ਨੇ ਦੱਸਿਆ ਕਿ ਜਿਹੜੀ ਇਹ ਸ਼ੂਟਿੰਗ ਹੈ, ਗੋਲੀ ਚੱਲੀ ਸੀਗੀ ਕੱਲ੍ਹ 3:30 ਵਜੇ ਦੁਪਹਿਰ ਨੂੰ, ਅਸੀਂ ਕਹਿ ਸਕਦੇ ਹਾਂ ਸ਼ਾਮ ਦਾ ਵਿਚਲਾ ਜਿਹਾ ਵੇਲਾ ਕਹਿ ਲਓ, ਉਸ ਵੇਲੇ ਗੋਲੀ ਚੱਲੀ ਸੀਗੀ। ਤੇ ਉਸ ਦੌਰਾਨ ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਉਸਨੇ ਦੇਖਿਆ ਵੀ ਇਹ ਨੌਜਵਾਨ ਜਿਹੜਾ ਸੀ ਉਹ ਜ਼ਖਮੀ ਸੀਗਾ, ਇਸ ਤੇ ਗੋਲੀਆਂ ਲੱਗੀਆਂ ਹੋਈਆਂ ਸੀਗੀਆਂ। ਪਰ ਉਸ ਤੋਂ ਬਾਅਦ ਜਦੋਂ ਉਸ ਨੂੰ ਇਲਾਜ ਲਈ ਲਿਜਾਇਆ ਗਿਆ ਤੇ ਉੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਸੋ ਪੁਲਿਸ ਜਿਹੜੀ ਉਹ ਜਾਂਚ ਕਰ ਰਹੀ ਹੈ। ਪੁਲਿਸ ਨੂੰ ਸ਼ੱਕ ਆ ਕਿ ਜਿਹੜੇ ਵਿਅਕਤੀ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਉਸ ਤੋਂ ਬਾਅਦ ਉਹ ਏਰੀਆ ਛੱਡ ਗਿਆ। ਪੁਲਿਸ ਨੇ ਹਾਲੇ ਤੱਕ ਸ਼ੱਕੀ ਵਿਅਕਤੀ ਸੰਬੰਧੀ ਕੋਈ ਜਾਣਕਾਰੀ ਜਾਰੀ ਨਹੀਂ ਕੀਤੀ ਹੈ, ਪਰ ਇਸ ਮਾਮਲੇ ਦੀ ਜਾਂਚ ਚੱਲ ਰਹੀ ਆ। ਪਰ ਉਦਾਸ ਕਰਨ ਵਾਲੀ ਖਬਰ ਇਹ ਹੈ ਕਿ ਇਸ 20 ਸਾਲ ਦੇ ਨੌਜਵਾਨ ਦੀ ਜਿਹੜੀ ਉਹ ਮੌਤ ਇਸ ਘਟਨਾ ਦੇ ਵਿੱਚ ਹੋ ਗਈ ਹੈ। ਤੇ ਹੁਣ ਅਖੀਰ ਜੀ ਇੰਦਰਪ੍ਰੀਤ ਜੀ, ਇੱਕ ਹੋਰ ਅਮਰੀਕਾ ਤੋਂ ਖਬਰ ਸਾਹਮਣੇ ਆਈ ਹੈ।
ਜੀ
ਇੱਕ ਬਹੁਤ ਵੀਡੀਓ ਘੁੰਮ ਰਹੀ ਆ ਸੋਸ਼ਲ ਮੀਡੀਆ ਦੇ ਉੱਤੇ ਕਿ ਪੰਜਾਬੀ ਕਿਵੇਂ ਪੰਜਾਬੀਆਂ ਦੇ ਹੀ ਚੋਰੀ ਕਰਨ ਆ ਗਏ ਸੀਗੇ। ਸੋ ਇਹ ਘਟਨਾਵਾਂ ਕੈਨੇਡਾ 'ਚ ਵੀ ਵਾਪਰ ਰਹੀਆਂ ਨੇ। ਕਈ ਵਾਰ ਬਹੁਤ ਸਾਰੇ ਲੋਡ ਜਿਹੜੇ ਉਹ ਚੋਰੀ ਹੋ ਜਾਂਦੇ ਨੇ, ਟਰੱਕ ਵੀ ਚੋਰੀ ਹੋ ਜਾਂਦੇ ਨੇ। ਪਿਛਲੇ ਦਿਨੀ ਇੱਕ ਚੋਰੀ ਦੇ ਟਰੱਕ ਨਾਲ ਕੈਨੇਡਾ ਦਾ ਵਿਅਕਤੀ ਅਮਰੀਕਾ 'ਚ ਵੀ ਫੜ ਹੋਇਆ ਸੀਗਾ, ਪੰਜਾਬੀ ਨੌਜਵਾਨ। ਤੇ ਹੁਣ ਇਹ ਜਿਹੜੀ ਵੀਡੀਓ ਦੱਸਿਓ ਕਿੱਥੋਂ ਦੀ, ਜਿੱਥੇ ਪੰਜਾਬੀ ਹੀ ਟਰੱਕ ਲੈ ਕੇ ਪੰਜਾਬੀਆਂ ਦੀ ਯਾਰਡ 'ਚ ਚੋਰੀ ਕਰਨ ਜਿਹੜੀ ਉਹ ਚਲ ਗਏ ਸੀ।
ਜੀ ਬਿਲਕੁਲ ਮਨਦੀਪ ਜੀ, ਇਹ ਵੀਡੀਓ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਵੀ ਕਿਵੇਂ ਜਿਹੜਾ ਯਾਰਡ ਦੇ ਵਿੱਚ ਕੁਝ ਲੋਕ ਦਾਖਲ ਹੁੰਦੇ ਨੇ, ਉਹਨਾਂ ਵੱਲੋਂ ਗੇਟ ਜਿਹੜਾ ਹੈ ਉਸ ਨੂੰ ਤੋੜ ਕੇ ਅੰਦਰ ਟਰੱਕ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਇਹ ਚੋਰੀ ਹੋਣ ਤੋਂ ਬਚ ਗਈ ਕਿਉਂਕਿ ਜਿਹੜੇ ਭਾਰਤ ਦੇ ਵਿੱਚ ਬੈਠੇ ਉਹਨਾਂ ਵਾਸਤੇ ਡਿਸਪੈਚ ਕਰ ਰਹੇ ਸੀ, ਜਿਨ੍ਹਾਂ ਦਾ ਉਹ ਯਾਰਡ ਸੀ, ਉਹਨਾਂ ਨੇ ਕੈਮਰੇ ਦੇ ਵਿੱਚ ਇਹ ਜਿਹੜੀ ਵੀਡੀਓ ਦੇਖ ਲਈ। ਉਹਨਾਂ ਨੇ ਫਿਰ ਤੁਰੰਤ ਜਿਹੜੀ ਸੂਚਨਾ ਉੱਥੇ ਬੈਠੇ ਲੋਕਾਂ ਨੂੰ ਦਿੱਤੀ, ਜਿਸ ਤੋਂ ਬਾਅਦ ਉਹ ਜਿਹੜੇ ਸੀ ਆਪਣੇ ਵਾਹਨ ਲੈ ਕੇ ਉੱਥੇ ਜਲਦੀ ਦੇ ਨਾਲ ਪਹੁੰਚ ਗਏ, ਤਾਂ ਜਿਨ੍ਹਾਂ ਲੋਕਾਂ ਵੱਲੋਂ ਇਸ ਚੋਰੀ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਉਹਨਾਂ ਨੂੰ ਫੜ ਲਿਆ ਗਿਆ। ਹੁਣ ਤੱਕ ਦੀ ਜਾਣਕਾਰੀ ਦੇ ਵਿੱਚ ਇਹ ਪਤਾ ਲੱਗ ਸਕਿਆ ਹੈ ਵੀ ਜਿਨ੍ਹਾਂ ਨੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਉਹ ਵੀ ਕਿਤੇ ਭਾਰਤੀ ਮੂਲ ਦੇ ਸੰਬੰਧਿਤ ਦੱਸੇ ਜਾ ਰਹੇ ਨੇ ਵਿਅਕਤੀ। ਉਹਨਾਂ ਦੀ ਪਹਿਚਾਣ, ਨਾਮ ਅਜੇ ਤੱਕ ਜਨਤਕ ਨਹੀਂ ਕੀਤੇ ਗਏ, ਪਰ ਪੰਜਾਬੀਆਂ ਦੇ ਹੀ ਯਾਰਡ ਦੇ ਵਿੱਚ ਇਹ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਸ ਵੇਲੇ ਮਨਦੀਪ ਜੀ ਜੇਕਰ ਦੇਖਿਆ ਜਾਵੇ, ਇੱਕ ਪਾਸੇ ਤਾਂ ਹਾਲਾਤ ਕਾਫੀ ਜ਼ਿਆਦਾ ਸਖਤੀ ਵਾਲੇ ਬਣੇ ਹੋਏ ਨੇ, ਪਰ ਦੂਜੇ ਪਾਸੇ ਟਰੱਕ ਚੋਰੀ ਹੋਣ ਦੀਆਂ ਘਟਨਾਵਾਂ ਕਾਫੀ ਜ਼ਿਆਦੀਆਂ ਇਸ ਵੇਲੇ ਤੇਜ਼ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਬਹੁਤ ਸਾਰੇ ਜਿਹੜੇ ਇਸ ਵੇਲੇ ਟਰੱਕ ਚਲਾਉਣ ਵਾਲੇ ਨੇ, ਉਹਨਾਂ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ ਕਿ ਉਹਨਾਂ ਦੇ ਜਿਹੜੇ ਲੋਡ ਕੀਤੇ ਹੋਏ ਟਰਾਲੇ, ਉਹਨਾਂ ਦੀਆਂ ਸੀਲਾਂ ਜਿਹੜੀਆਂ ਨੇ ਉਹਨਾਂ ਨੂੰ ਟੁੱਟੀਆਂ ਮਿਲਦੀਆਂ ਨੇ। ਪਿਛਲੇ ਕੁਝ ਸਮੇਂ ਪਹਿਲਾਂ ਬੇਕਰਸਫੀਲਡ ਤੋਂ ਵੀ ਅਜਿਹੇ ਕਾਫੀ ਜ਼ਿਆਦਾ ਮਾਮਲੇ ਚਰਚਾ ਦਾ ਵਿਸ਼ਾ ਬਣੇ ਹੋਏ ਸੀ, ਜਿੱਥੇ ਲੋਡ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਉਸ ਦੇ ਵਿੱਚ ਵੀ ਕੁਝ ਪੰਜਾਬੀਆਂ ਦੇ ਨਾਮ ਸਾਹਮਣੇ ਆਏ, ਜੋ ਕਿ ਇੱਕ ਬਹੁਤ ਕਹਿ ਸਕਦੇ ਹਾਂ ਵੀ ਮਾੜੀ ਗੱਲ ਹੈ ਕਿ ਜਿਹੜੇ ਕੁਝ ਲੋਕ ਹੁੰਦੇ ਨੇ ਅਜਿਹੀ ਘਟਨਾ ਨੂੰ ਜੇਕਰ ਅੰਜਾਮ ਦਿੰਦੇ ਨੇ ਤਾਂ ਉਸ ਤੋਂ ਬਾਅਦ ਕਮਿਊਨਿਟੀ ਦੇ ਉੱਪਰ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਜਾਂਦੇ ਨੇ। ਫਿਲਹਾਲ ਇਸ ਵੇਲੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਕੈਲੀਫੋਰਨੀਆ ਦੀ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਵਾਹਨ ਚੋਰੀ ਕਰਨ ਦੀ ਕੋਸ਼ਿਸ਼, ਜਿਸ ਦੇ ਵਿੱਚ ਟਰੱਕ ਸਭ ਤੋਂ ਪਹਿਲੇ ਨੰਬਰ ਤੇ ਨੇ, ਲੋਡ ਚੋਰੀ ਕਰਨ ਦੇ ਸੰਬੰਧ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਇਸ ਵੇਲੇ ਖਬਰਾਂ ਸਾਹਮਣੇ ਆ ਰਹੀਆਂ ਨੇ। ਇੰਨਾ ਹੀ ਨਹੀਂ ਮਨਦੀਪ ਜੀ, ਇਸ ਵੇਲੇ ਐਕਸਟੋਰਸ਼ਨ ਦੇ ਵੀ ਮਾਮਲੇ ਇੱਥੋਂ ਕਾਫੀ ਜ਼ਿਆਦਾ ਸਾਹਮਣੇ ਆਉਣ ਲੱਗੇ ਨੇ। ਕੁਝ ਸਮਾਂ ਪਹਿਲਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਥੋੜ੍ਹੀਆਂ ਠੱਲ ਗਈਆਂ ਸੀ, ਪਰ ਇਸ ਵੇਲੇ ਇੱਕ ਵਾਰ ਫਿਰ ਤੋਂ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਈਆਂ। ਹਾਲ ਹੀ ਦੇ ਵਿੱਚ ਇੱਕ ਇਹ ਵੀ ਮਾਮਲਾ ਸਾਹਮਣੇ ਆਇਆ ਜਿੱਥੇ ਕਿਸੇ ਵੱਲੋਂ ਜਿਹੜੀ ਹੈ ਐਕਸਟੋਰਸ਼ਨ ਦੇ ਫੋਨ ਕੀਤੇ ਜਾ ਰਹੇ ਨੇ। ਕੁਝ ਕਾਰਨਾਂ ਦੇ ਕਰਕੇ ਅਸੀਂ ਨਾਮ ਜਿਹੜਾ ਉਹ ਜਨਤਕ ਨਹੀਂ ਕਰ ਸਕਦੇ, ਪਰ ਉਹਨਾਂ ਨੂੰ ਜਿਹੜੇ ਧਮਕੀਆਂ ਭਰੇ ਜਿਹੜੇ ਫੋਨ ਕੀਤੇ ਜਾ ਰਹੇ ਨੇ, ਪੈਸੇ ਦੀ ਮੰਗ ਕੀਤੀ ਜਾ ਰਹੀ ਹੈ, ਯਾਰਡ ਦੇ ਉੱਪਰ ਗੋਲੀਆਂ ਚਲਾਈਆਂ ਜਾਂਦੀਆਂ ਨੇ। ਮਾਮਲਾ ਜਿਹੜਾ ਹੈ ਅਧਿਕਾਰੀਆਂ ਤੱਕ ਪਹੁੰਚਿਆ। ਉਸ ਤੋਂ ਬਾਅਦ ਘਰ ਦੇ ਉੱਪਰ ਵੀ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਇਸ ਘਟਨਾ ਨੂੰ ਜੋੜ ਕੇ ਦੇਖਿਆ ਜਾ ਰਿਹਾ ਹੈ। ਸੋ ਇਸ ਵੇਲੇ ਬਹੁਤ ਸਾਰੀਆਂ ਕ੍ਰਾਈਮ ਦੀਆਂ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਨ੍ਹਾਂ ਦੇ ਉੱਪਰ ਰੋਕ ਲੱਗਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ ਬਿਲਕੁਲ, ਖਾਸ ਤੌਰ ਤੇ ਐਕਸਟੋਰਸ਼ਨ ਦੇ ਕੁਝ ਮਾਮਲੇ ਜਿਹੜੇ ਉਹ ਅਮਰੀਕਾ ਨਾਲ ਲਿੰਕ ਵੀ ਹੋਏ ਨੇ। ਖਾਸ ਤੌਰ ਤੇ ਇੱਕ ਗ੍ਰਿਫਤਾਰੀ ਜਿਹੜੀ ਹੈ ਉਹ ਅਮਰੀਕਾ ਦੇ ਵਿੱਚ ਵੀ ਹੋਈ ਸੀ, ਜੋ ਕੈਨੇਡਾ ਦੇ ਮਾਮਲੇ ਨਾਲ ਸੰਬੰਧਿਤ ਸੀ। ਸੋ ਤਕਰੀਬਨ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਇਸ ਮਾਮਲੇ ਵਿੱਚ ਅਮਰੀਕਾ ਤੇ ਕੈਨੇਡਾ, ਜਾਂ ਅਸੀਂ ਕਹਿ ਲਈਏ ਸਿੱਧੇ ਤੌਰ ਤੇ ਨਾਰਥ ਅਮਰੀਕਾ ਦੇ ਵਿੱਚ ਆਪਸ ਦੇ ਵਿੱਚ ਕਾਫੀ ਜੁੜੇ ਹੋਏ ਤੇ ਇੱਕੋ ਜਿਹੇ ਮਾਮਲੇ ਸਾਹਮਣੇ ਆ ਰਹੇ ਨੇ।
ਜੀ ਬਿਲਕੁਲ। ਸੋ ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦਾ ਦਿਨ ਦੋਹਾਂ ਦੇਸ਼ਾਂ ਤੋਂ ਸਾਹਮਣੇ ਆਈਆਂ, ਜਿਨ੍ਹਾਂ ਦੇ ਬਾਰੇ ਪ੍ਰੋਗਰਾਮ ਦੇ ਵਿੱਚ ਵਿਚਾਰ ਚਰਚਾ ਸਾਂਝੀ ਕੀਤੀ ਹੈ। ਬਾਕੀ ਅਪਡੇਟਸ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।